ਅੱਛਾ, ਬੈੱਡਰੂਮ ਦੇ ਵਿੱਚ ਬੈੱਡਰੂਮ ਕਰ ਰੱਖਿਆ ਹੈ।
ਹਾਂਜੀ, ਇਹ ਤਾਂ ਸਿਟਿੰਗ ਰੂਮ ਹੈ।
ਆਹ ਸਿਟਿੰਗ ਰੂਮ ਅਲੱਗ ਤੋਂ ਹੋ ਗਿਆ ਤੇ ਨਾਲ ਬੈੱਡਰੂਮ ਹੋ ਗਿਆ ਵਿੱਚ।
ਜਾਂ ਕੋਈ ਮੈਚ ਮੂਚ ਵੇਖਣਾ ਹੋਵੇ, ਉੱਥੇ LCD point ਲੱਗੇ ਨੇ ਜੀ। ਮਤਲਬ ਇਹ ਸ਼ਾਮ ਵਾਲਾ ਵਿਊ, ਜਿਵੇਂ ਠੰਡ ਹੋ ਜਾਂਦੀ ਉਦੋਂ ਬੈਠਣ ਵਾਸਤੇ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਕੋਠੀ ਲੈ ਕੇ ਆਏ। ਮੇਰੇ ਮਗਰ ਤੁਸੀਂ ਵੇਖ ਸਕਦੇ ਹੋ, ਜੇ ਘਰ ਬਣਾਉਣ ਲੱਗੇ ਤਾਂ ਵੀਡੀਓ ਤੁਹਾਡੇ ਵਾਸਤੇ ਹੈ ਵੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ?
ਜੀ, ਮੇਰਾ ਨਾਮ ਮਨਿੰਦਰ ਹੈ, ਪਿੰਡ ਮੇਰਾ ਹਰੀਪੁਰਾ ਜੀ, ਜ਼ਿਲ੍ਹਾ ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਣੀ ਜੋ ਆਹ ਕੋਠੀ ਬਣੀ ਜਾਂਦੀ ਹੈ, ਇਹਦੀ ਲੋਕੇਸ਼ਨ ਕਿਹੜੀ ਹੈ ਜੀ?
ਜੀ, ਇਹ ਭੀਟੀ ਵਾਲਾ ਹੈ ਜੀ, ਡਿਸਟ੍ਰਿਕਟ ਮੁਕਤਸਰ ਹੈ ਜੀ।
ਮੁਕਤਸਰ ਸਾਹਿਬ ਦੇ ਵਿੱਚ ਭੀਟੀ ਵਾਲਾ।
ਹਾਂਜੀ।
ਠੀਕ ਹੈ ਜੀ। ਬਾਈ, ਪਹਿਲਾਂ ਤਾਂ ਮੈਨੂੰ ਨਾ ਪੂਰਾ ਪਲਾਟ ਦਾ ਏਰੀਆ ਦੱਸੋ ਵੀ ਆਹ ਏਰੀਆ ਪਲਾਟ ਦਾ ਕਿੰਨਾ ਹੈ ਤੇ ਜਿਹੜੀ ਆਪਾਂ ਕੋਠੀ ਆ ਬਣਾਈ ਜਾਂਦੇ ਆ, ਆਹ ਕਿੰਨੇ ਏਰੀਆ 'ਚ ਬਣੀ ਹੈ ਜੀ?
ਜੀ, ਇਹ ਕੋਠੀ ਹੈਗੀ ਆ, ਜਿਹੜਾ ਸਾਰਾ ਘਰ ਹੈ ਜੀ ਇਹਨਾਂ ਦਾ, ਇਹ 150 150 ਦਾ ਜੀ।
ਠੀਕ ਹੈ ਜੀ। ਮਤਲਬ ਪੂਰਾ ਜਿਹੜਾ ਪੁਰਾਣਾ ਪਲਾਟ ਹੈਗਾ 150 ਬਾਈ 150 ਹੋ ਗਿਆ।
ਹਾਂ, ਪੂਰਾ 150 150 ਹੈ ਜੀ, ਹਾਂ 150 ਜੀ।
ਠੀਕ ਹੈ ਜੀ।
ਜਿਹੜਾ ਆਪਾਂ ਕੋਠੀ ਦਾ ਥਾਂ ਕੱਢਿਆ ਜੀ, ਉਹ 90 ਬਾਈ 150 ਕੱਢਿਆ ਜੀ।
ਠੀਕ ਠੀਕ ਹੈ ਜੀ। 150 ਦੇ ਵਿੱਚੋਂ 90 ਫੁੱਟ ਆਪਾਂ ਕੋਠੀ ਦਾ ਕੱਢ ਲਿਆ ਬਾਕੀ।
ਹਾਂਜੀ ਹਾਂਜੀ, ਜਿਹਦੇ ਜੋ 8 ਫੁੱਟ ਸਾਈਡ ਇੱਧਰ ਛੱਡਤਾ ਜੀ, 20 ਫੁੱਟ ਇੱਧਰ ਛੱਡਤਾ, 60 ਫੁੱਟ ਦੇ ਕਰੀਬ ਕੋਠੀ ਦਾ ਫਰੰਟ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਆਓ ਜੀ।
ਮਾੜਾ ਆਪਾਂ ਕੋਠੀ ਬਾਈ ਅੰਦਰੋਂ ਵੇਖ ਲਈ ਹੈ ਨਾ। ਤੇ ਬਈ ਜਿਹੜੀ ਆ ਕੋਠੀ ਹੈਗੀ ਇਹਦੀ ਜਿਵੇਂ ਨਾ ਵੇਖੀਏ ਨਾ ਵੀ ਉੱਚੀ ਵਾੜੀ ਲਾਈ ਹੋਈ ਆ, ਇਹਦੀ ਨੀਂਹ ਆਪਾਂ ਥੱਲੋਂ ਕਿੰਨੇ ਫੁੱਟ ਤੋਂ ਲੈ ਕੇ ਆਏ ਆ ਬਾਈ?
ਹਾਂਜੀ, ਨਿਉ ਬਾਈ ਜੀ ਦੀ ਸੜਕ ਲੈਵਲ ਤੋਂ 8.25 ਫੁੱਟ ਨਿਉ ਹੈ ਜੀ।
ਠੀਕ ਹੈ ਜੀ। ਤੇ ਥੱਲੇ ਕਿੰਨੇ ਤੱਕ ਕਿੰਨੀ ਹੈਗੀ ਆ?
ਹਾਂਜੀ, ਥੱਲੇ ਨਹੀਂ ਜੀ, ਬਸ ਥੱਲੇ ਇਹਨਾਂ ਦਾ ਪੁਰਾਣਾ ਘਰ ਸੀ ਇੱਥੇ ਜੀ, ਬਸ ਉਹ ਪੱਟ ਕੇ ਤੇ ਉਹਦੇ ਥੱਲੇ ਮਾਰਬਲ ਲੱਗਿਆ ਹੋਇਆ ਸੀ, ਉਹਦੇ ਉੱਤੇ ਹੀ ਗਟਕਾ ਪਾ ਕੇ ਤੇ ਸਲੈਬ ਪਾ ਕੇ ਕੰਮ ਚਾਲੂ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਤੇ ਪਲਿੰਥ ਬੀਮ ਵਗੈਰਾ ਵੀ ਥੱਲੇ ਪਾਇਆ ਹੋਇਆ ਹੈਗਾ।
ਹਾਂ, ਪਲੰਥ ਬੀਮ ਪਾਇਆ ਬਾਈ ਜੀ, ਪਲੰਥ ਬੀਮ ਪਾਇਆ ਸੀ, 4 ਫੁੱਟ ਚੱਕ ਕੇ ਪਾਇਆ ਜੀ ਥੱਲੋਂ, ਥੱਲੇ ਸਲੈਬ ਵੀ ਪਾਈ ਹੈ ਜੀ।
ਠੀਕ ਹੈ ਜੀ। ਤੇ ਪੂਰੇ ਘਰ ਚ ਬਾਈ ਕਾਲਮ ਕਿੰਨੇ ਕੁ ਲਾਏ ਹੋਏ ਜੀ?
ਕਾਲਮ ਜੀ 52 ਕਾਲਮ ਹੈ ਸਾਰੇ ਘਰ ਦੇ ਵਿੱਚ, ਆਹ ਐਕਸਟਰਾ ਕਾਲਮ ਕੱਢ ਕੇ 15 ਬਾਹਰ ਗੋਲ ਕਾਲਮ ਕੱਢ ਕੇ ਬਾਕੀ 52 ਕਾਲਮ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਕਿੰਨਾ ਕੁ ਮਟੀਰੀਅਲ ਲੱਗ ਗਿਆ ਹੋਊਗਾ ਵੀ ਹੁਣ ਤੱਕ ਆਪਣੇ ਜਿਹੜਾ ਤੁਸੀਂ 60 ਬਾਈ 120 ਦਾ ਪਲੋਟ ਹੋ ਗਿਆ ਇਹਦੇ ਵਿੱਚ?
ਮਟੀਰੀਅਲ ਜੀ 5000 ਤੋਂ ਪਲੱਸ ਤਾਂ ਗੱਟਾ ਲੱਗ ਗਿਆ ਜੀ ਸੀ।
ਸੀਮੈਂਟ ਦਾ 5000 ਗੱਟਾ ਲੱਗ ਗਿਆ ਹੋਊਗਾ ਇਹ ਚ।
ਹਾਂਜੀ ਹਾਂਜੀ ਹਾਂਜੀ, ਤੇ 2 ਲੱਖ ਦੇ ਕਰੀਬ ਇੱਟ ਲੱਗ ਗਈ ਹੈ ਜੀ, ਤੇ ਜੇ ਲੱਖ ਦੇ ਨੇੜੇ ਟਾਇਲ ਲੱਗ ਗਈ ਜਿਹੜੀ ਮਾਡਲਿੰਗ ਬਣਾਈ ਹੈ ਜਿਹੜੀ।
ਠੀਕ ਹੈ ਜੀ। ਤੇ ਇੱਟਾਂ ਜੀ 2 ਲੱਖ ਇੱਟ ਲੱਗ ਗਈ। ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਸਰੀਆ ਵਗੈਰਾ ਬਾਈ ਜੀ?
ਸਰੀਆ 200 ਕੁਇੰਟਲ ਦੇ ਲਗਭਗ ਲੱਗ ਗਿਆ, ਪਲੱਸ ਨਹੀਂ ਹੋਏ ਆ, ਬਸ ਕੋਈ 5-7 ਕੁਇੰਟਲ ਘੱਟ ਹੈ ਜੀ।
ਠੀਕ ਹੈ ਬਾਈ। ਬਹੁਤੇ ਲੋਕ ਬਈ ਐਂ ਕਹਿੰਦੇ ਨੇ ਵੀ ਹਰ ਇੱਕ ਜਗ੍ਹਾ ਦਾ ਦੇਖੋ ਜੀ ਅਲੱਗ-ਅਲੱਗ ਹਿਸਾਬ ਹੁੰਦਾ।
ਹਾਂਜੀ
ਕਈ ਲੋਕੀ ਵੀ ਆਪਣੇ ਕਾਲਮ ਪਵਾਉਂਦੇ ਆ ਘਰਾਂ 'ਚ, ਕਈ ਨਹੀਂ ਕਰਦੇ ਗੇ ਹਨਾ। ਕਈ ਘਰਾਂ 'ਚ ਆਪਣੇ ਇੱਟਾਂ ਦੀ ਕੁਆਲਿਟੀ ਕਿਹੜੀ ਹੈ ਮੈਟਰ ਕਰਦੀ ਪਈ ਹੈ, ਸੀਮੈਂਟ ਦੀ ਵੀ ਹਨਾ ਫਰਕ ਪੈ ਗਿਆ, ਉਸ ਹਿਸਾਬ ਨਾਲ ਵੀ ਕੋਸਟ ਦਾ ਉੱਪਰ ਥੱਲੇ ਫਰਕ ਪੈਂਦਾ ਰਹਿੰਦਾ।
ਹਾਂਜੀ, ਨਹੀਂ ਕਾਲਮ ਤਾਂ ਹੀ ਹੈ ਨਾ ਜੀ, ਕਾਲਮ ਤਾਂ ਕਾਲਮ ਹੀ ਆ, ਜਿਹੜੀ ਸਟਰਕਚਰ ਹੁੰਦੀ ਨਾ ਮਕਾਨ ਦੀ, ਉਹ ਤਾਂ ਮਕਾਨ ਦੇ ਸਟਰਕਚਰ ਦੇ ਹਿਸਾਬ ਨਾਲ ਖੜਨਾ।
ਹਾਂਜੀ।
ਇੱਟਾਂ ਨਾਲ ਤਾਂ ਜੀ ਬਸ ਕੱਲੀਆਂ ਦੀਵਾਰਾਂ ਭਰ ਸਕਦੇ ਆ ਜਾਂ ਡਿਜ਼ਾਈਨ ਕੱਢ ਸਕਦੇ ਆ।
ਠੀਕ ਹੈ ਬਾਈ।
ਸਟਰਕਚਰ ਤਾਂ ਕਾਲਮ, ਪਲੰਥ ਬੀਮ, ਫਿਰ ਛੱਤ 'ਚ ਬੀਮ, ਸਟਰਕਚਰ ਪੂਰੀ ਬਣਾਈ ਹੈ ਜੀ ਮਕਾਨ।
ਤੇ ਉਸ ਚੀਜ਼ ਨਾਲ ਖਰਚਾ ਆਪਣੇ ਆਪ ਵੱਧ ਜਾਂਦਾ ਨਾ।
ਹਾਂ, ਉਹਦੇ 'ਚ ਆਟੋਮੈਟਿਕ ਵੱਜ ਜਾਂਦਾ ਜੀ, ਨਾਲੇ ਪਲੰਥ ਬੀਮ ਦੇ ਤੇ ਕਾਲਮ ਨੇ ਆਪਦਾ ਕੰਮ ਕਰਨਾ ਹੀ ਕਰਨਾ ਜੀ।
ਠੀਕ ਹੈ ਜੀ।
ਜਿਵੇਂ ਆਪਾਂ ਕਹਿੰਦੇ ਥੱਲੇ ਲੈਂਟਰ ਪਾਤਾ, ਲੈਂਟਰ ਨਾਲ ਤਾਂ ਕੋਈ ਕੰਮ ਨਹੀਂ ਕਰਨਾ ਜੀ, ਤੇ ਨਾ ਹੀ ਕਾਲਮ ਬਿਨਾਂ ਤਾਂ ਕੋਠੀ ਦਾ ਤਾਂ ਕੀ ਬਣਨਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਹੁਣ ਤੱਕ ਬਾਈ ਜੀ ਕਿੰਨਾ ਖਰਚਾ ਹੋ ਗਿਆ ਹੋਊਗਾ ਤੇ ਐਸਟੀਮੇਸ਼ਨ ਹੈ ਜਿੰਨਾ ਸਟਰਕਚਰ ਖੜਾ ਹੋਇਆ ਜੀ?
ਹੁਣ ਤੱਕ ਜੀ ਸਾਡਾ ਐਸਟੀਮੇਟ ਹੈਗਾ ਮੋਟਾ ਮੋਟਾ ਜਿਹਾ ਜੀ ਕੋਈ 90 90 ਦੇ ਯਾਰ ਗਿਆਰ ਲੱਗ ਗਿਆ, ਪਲਸਤਰ ਹੀ ਹੋਇਆ ਜੀ ਇੱਥੇ।
ਠੀਕ ਹੈ ਜੀ।
ਹਾਂਜੀ,
ਆਪਾਂ ਨਾ ਬਾਕੀ ਲੋਕੀ ਕਹਿਣਗੇ ਵੀ 90 ਤੁਸੀਂ ਜ਼ਿਆਦਾ ਕਹੀ ਨੂੰ, ਆਪਾਂ ਘਰੋਂ ਅੰਦਰੋਂ ਵਿਖਾਉਂਦੇ ਹਾਂ, ਫਿਰ ਲੋਕਾਂ ਨੂੰ ਪਤਾ ਲੱਗੂਗਾ ਨਾ ਵੀ ਵਾਕਈ ਆ ਚੀਜ਼ ਹੈਗੀ।
ਹਾਂ ਅੰਦਰ
ਇੱਧਰ ਦੀ ਆ ਜੀ।
ਜੀ ਲੱਖ ਇੱਟ ਤਾਂ ਫਿਰ ਨਿਉ 'ਚ ਹੀ ਲੱਗ ਗਈ ਆ।
ਹਾਂ, ਵੀ ਜੇ ਲੱਖ ਇੱਟ ਲੱਗੇ ਤਾਂ 6 ਲੱਖ ਤਾਂ ਇੱਟਾਂ ਦਾ ਹੀ ਹੋ ਗਿਆ ਬਾਈ ਘੱਟ ਤੋਂ ਘੱਟ।
ਹਾਂਜੀ, ਹਾਂ
ਬਾਕੀ ਦੇਖੋ ਪੰਜਾਬ 'ਚ ਕਈ ਵਾਰ ਮਹਿੰਗੀ ਵੀ ਹੈਗੀ, ਹੁਣ ਤਾਂ ਰੇਟ ਹੋਰ ਵੀ ਜ਼ਿਆਦਾ ਵਧੀ ਜਾਂਦੇ ਆ।
ਤੇ 9 ਫੁੱਟ ਆ ਨਾ ਸੜਕ ਤੋਂ?
ਹਾਂਜੀ ਹਾਂਜੀ,
ਬਹੁਤ ਉੱਚਾ ਲਾ ਰੱਖਿਆ ਜੀ। ਇੱਕ ਬਾਈ ਜੀ ਸਭ ਤੋਂ ਨਾ ਮੇਨ ਜਿਹੜੀ ਇੱਕ ਤਾਂ ਪੋਰਚ ਹੈਗਾ, ਉਹ ਤੋਂ ਆਹ ਜਿਹੜੀ ਚੀਜ਼ ਬਣਾਈ ਆ।
ਹਾਂਜੀ, ਇਹ ਚੁਗਾਠ ਹੈ ਜੀ।
ਚੁਗਾਠ ਤੇ ਜਿਹੜੀ ਇਹਦੀ ਹਾਈਟ ਰੱਖੀ ਹੈ, ਕਿੰਨੇ ਫੁੱਟ ਉੱਚੇ ਤੱਕ ਲੈ ਕੇ ਗਏ ਹੋ ਬਾਈ ਆ ਫਰੇਮ ਜਾ?
ਆ ਚੁਗਾਠ ਦੀ?
ਹਾਂਜੀ।
ਇਹ 18 ਫੁੱਟ ਹਾਈਟ ਹੈ ਜੀ ਇਹਦੀ।
ਠੀਕ ਹੈ ਜੀ।
18 ਫੁੱਟ ਹਾਈਟ ਹੈ, 3 ਫੁੱਟ ਉੱਪਰ ਗੋਲਾਈ ਆ ਗਈ ਜੀ ਇਹਦੀ।
ਤੇ ਚੁਗਾਠ ਆ ਬਾਈ ਜੀ ਜਿਸਤੀ ਤਾਂ ਨਹੀਂ ਹੈਗੀ ਆ, ਕਿਹੜੇ ਆ, ਪੱਥਰ ਵਾਲੀ ਵੀ ਨਹੀਂ ਹੈਗੀ, ਕਿਹੜੀ ਬਣੀ ਹੋਈ ਚੁਗਾਠ ਆ ਵਾਲੀ ਬਾਈ ਜੀ?
ਨਹੀਂ, ਇਹ ਜੀ ਬਜੋਲੀਆ ਦਾ ਪੱਥਰ ਹੈ ਜੀ, ਇਹ ਐਲਨਾਬਾਦ ਤੋਂ ਲਿਆਂਦੀਆਂ ਜੀ ਅਸੀਂ ਤਾਂ। ਸਾਡੇ ਮਾਲਕ ਨੇ ਐਲਨਾਬਾਦ ਤੋਂ ਲਿਆਇਆ ਸਾਡੇ ਸਾਹਿਬ।
ਠੀਕ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਸਮੂਥ ਪਲੇਨ ਹੈ ਨਾ ਮਤਲਬ।
ਹਾਂ, ਇਹ ਨਾ ਆਮ ਜਿਹੜਾ ਪੱਥਰ ਹੈ ਨਹੀਂ ਆਪਣੇ ਨਾਲੋਂ, ਉਹਨਾਂ ਨਾਲੋਂ ਹੀ ਮਹਿੰਗੀ ਤਾਂ ਜ਼ਰੂਰ ਪੈਂਦੀ ਆ, ਪਰ ਇਹਦੀ ਐ ਨਹੀਂ ਕੋਈ ਚੀਜ਼ ਵੱਜ ਕੇ ਕੰਨੀ ਭੁਰ ਜੂਗੀ, ਮਤਲਬ ਲੋਹੇ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੈ ਜੀ।
ਹਾਂ ਹਾਂ, ਤੇ ਭਾਈ ਕਈ ਕਹਿੰਦੇ ਹੁੰਦੇ ਨੇ ਪੱਥਰ ਦੀ ਚੁਗਾਠਾਂ 'ਚ ਕੀ ਹੈ ਵੀ ਆਪਾਂ ਸਣ ਕਰ ਦਈਏ ਵੀ ਦਰਵਾਜ਼ੇ ਖੜਦੇ ਨੇ ਲੂਜ਼ ਹੋ ਜਾਂਦਾ।
ਨਾ ਜੀ ਨਾ, ਉਹਨਾਂ ਨੇ ਗਾਰੰਟੀ ਲੈਤੀ ਵੀ ਆ, ਪੱਲੇ ਦੀ ਵੀ ਗਾਰੰਟੀ ਆ ਉਹਨਾਂ ਦੀ।
ਠੀਕ ਹੈ।
ਬਹੁਤ ਵਧੀਆ ਚੁਗਾਠ ਹੈ ਜੀ, ਸਸਤਾ ਜੀ, ਨਾ ਇਹਦੇ ਕੋਈ ਮਸਾਲਾ ਪਕੜ ਕਰੇ, ਨਾ ਇਹਦੇ ਕੋਈ ਚੀਜ਼ ਪਕੜ ਕਰੇ। ਚੁਗਾਠ ਲਾਵਾਂਗੇ ਅਲਟਰਾਟੈਕ ਲਾ ਕੇ, ਜਿਹੜਾ ਸਹੀ ਮਿਸਤਰੀ ਲਾਊਗਾ ਨਾ ਜੀ, ਉਹ ਤਾਂ ਕਦੇ ਨਹੀਂ ਜਾਂਦੀ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਹੂੰ।
ਤੇ ਦੂਜੀ ਗੱਲ ਬਈ ਹਨਾ ਵੀ ਇੱਕ ਮੈਂ ਥੋੜੀ ਆਹ ਵੇਖੀ ਜਾਂਦਾ ਸੀਗਾ, ਮੈਨੂੰ ਇੱਧਰੋਂ ਆ ਕੇ ਵਿਖਾ ਵੀ ਇੱਕ ਨਾ ਪਲਸਤਰ ਸਫਾਈ ਬਹੁਤ ਹੈ ਬਈ ਯਾਰ, ਵੀ ਐਨੀ ਦੀਵਾਰ ਹੋ ਗਈ ਉੱਤੇ ਹਨਾ, 18 ਫੁੱਟ ਤੇ 20 ਫੁੱਟ ਜਾਈ ਜਾਂਦੀ ਹੈ, ਪਲਸਤਰ ਦੇ ਵਿੱਚ ਮਾੜਾ ਜਿਹਾ ਫਰਕ ਨਹੀਂ ਲੱਗੀ ਜਾਂਦਾ। ਕਿੰਨਾ ਕੰਮ ਹੋ ਗਿਆ?
ਸਫਾਈ ਐ ਜੀ ਨਾ, ਇੱਕ ਤਾਂ ਪਲਾਸਟਰ ਕਰਨ ਦਾ ਸਾਡੇ ਕੋਲ ਟਾਈਮ ਸਹੀ ਸੀ ਜੀ, ਕਿਉਂ ਸਿਆਲਾਂ 'ਚ ਕੀਤਾ ਸੀਗਾ ਜੀ।
ਠੀਕ ਹੈ ਜੀ।
ਤਰਾਈ ਬਹੁਤ ਵਧੀਆ। ਇੱਕ ਸਾਡੇ ਜਿਹੜੇ ਮਾਲਕ ਆ ਨਾ, ਜਿਹੜੇ ਸਾਹਿਬ ਹੈ ਜੀ, ਉਹਨਾਂ ਨੇ ਪ੍ਰਬੰਧ ਸਾਨੂੰ ਪੂਰਾ ਕਰਕੇ ਦਿੱਤਾ ਸੀ।
ਹਾਂਜੀ,
ਪਾਣੀ ਦੀਆਂ ਦੋ ਮੋਟਰਾਂ ਵੱਡੀਆਂ, ਜਿਵੇਂ ਆਹ ਸਾਈਡ 'ਚ ਦੋ ਮੋਟਰਾਂ ਵੇਖੋ ਜੀ ਪਹਿਲਾਂ ਤਾਂ।
ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਗੰਨ ਵਾਲੀ ਸਾਨੂੰ ਮੋਟਰ ਐਕਸਟਰਾ ਲਿਆ ਕੇ ਦਿੱਤੀ ਸੀ, ਪ੍ਰੈਸ਼ਰ ਵਾਲੀ।
ਠੀਕ ਹੈ।
ਤੇ ਫਿਰ ਉਹ ਤਰਾਈ ਕਰਨ ਖਾਤਰ ਤਿੰਨ ਤਾਂ ਸਾਡੇ ਕੋਲੇ ਮੋਟਰਾਂ ਸੀ ਜੀ, ਪਾਣੀ ਦੀ ਕੋਈ ਕਮੀ ਨਹੀਂ ਸੀ।
ਠੀਕ ਹੈ, ਤਰਾਈ ਕਰਨ ਵਾਸਤੇ। ਠੀਕ ਹੈ। ਠੀਕ ਹੈ ਜੀ।
ਫਿਰ ਇੱਕ ਜੀ ਅਸੀਂ ਮਿਸਤਰੀ ਤਿੰਨ ਹੁੰਦੇ ਸੀ ਜੀ, ਅਸੀਂ ਜੋੜ ਨਹੀਂ ਰਹਿਣ ਦਿੰਦੇ, ਜਿਹੜੇ ਕਮਰੇ 'ਚ ਲੱਗਦੇ ਸੀ ਉਹਨੂੰ ਇਕਲ ਕਰਕੇ ਮਤਲਬ ਫੇਰ ਹੀ ਬਾਹਰ ਨਿਕਲਦੇ ਸੀਗੇ ਜੀ।
ਠੀਕ ਹੈ ਜੀ। ਪੂਰਾ। ਠੀਕ ਹੈ ਜੀ।
ਹਾਂਜੀ।
ਮੇਨ ਆ ਦੋਸਤੋ ਆ ਮੈਂ ਵੀ ਅੱਜ ਨਵੀਂ ਚੀਜ਼ ਮੈਨੂੰ ਹੁਣ ਧਿਆਨ ਚਾਹੀ ਵੀ ਆਪਾਂ ਆਹ ਵੀ ਕਰ ਸਕਦੇ, ਜੇ ਤਰਾਈ ਕਰਦੇ ਹੋ ਜ਼ਰੂਰੀ ਨਹੀਂ ਵੀ ਆਪਾਂ ਨੂੰ ਪੁਰਾਣੀ ਪਾਈਪ ਹੀ ਉਹ ਤਕਨੀਕ, ਉਹਨੂੰ ਆਪਾਂ ਗਨ ਵਾਲੀ ਚੀਜ਼ਾਂ ਆਉਂਦੀਆਂ ਜਿਵੇਂ ਗੱਡੀ ਸਾਫ਼ ਕਰਦੇ ਹੋ ਨਾਲ ਵਧੀਆ ਤਰਾਈ ਹੋ ਜਾਂਦੀ ਹੈ।
ਨਹੀਂ, ਮੈਂ ਤਾਂ ਜੀ ਮਿਸਤਰੀ ਨੂੰ ਨਾ, ਜੇ ਤੁਸੀਂ ਮਿਸਤਰੀ ਨੂੰ ਸਮਾਨ ਪੂਰਾ ਕਰਕੇ ਦੋਗੇ ਜੀ, ਮਿਸਤਰੀ ਤਾਂ ਆਪਦੇ ਵੱਲੋਂ ਜੀ ਪੂਰਾ ਜ਼ੋਰ ਲਾਉਂਦੇ ਹੀ ਆ ਕਿ ਯਾਰ ਮੈਂ ਆਪਦਾ ਬੈਸਟ ਤੋਂ ਬੈਸਟ ਦਊਗਾ।
ਹਾਂ, ਵੀ ਵਧੀਆ ਕੰਮ ਕਰਕੇ ਦਈਏ ਆਪਾਂ,
ਅੱਜ ਕੱਲ੍ਹ ਖੜੂਗਾ ਵੀ ਅੱਜ ਕੱਲ੍ਹ ਉਹੀ ਹੈ ਜੀ, ਕੰਪੀਟੀਸ਼ਨ ਇੰਨਾ ਹੋ ਗਿਆ ਜੀ ਅੱਜ ਕੱਲ੍ਹ ਦਾ।
ਕਿਉਂਕਿ ਐਂ ਹੈ ਨਹੀਂ ਕੰਪੀਟੀਸ਼ਨ ਵੀ ਛੱਡੋ, ਆਪਾਂ ਕਿਸੇ ਨੂੰ ਉਹਦੀ ਉਮੀਦ ਦਾ ਉਹਦੇ ਸੁਪਨੇ ਦਾ ਘਰ ਬਣਾ ਕੇ ਦਈ ਜਾਂਦੇ ਹਨਾ।
ਹੂੰ। ਹਾਂਜੀ।
ਔਰ ਜਦੋਂ ਬੰਦਾ ਘਰ ਦੇ ਵਿੱਚ ਆ ਕੇ ਰਹਿਣ ਲੱਗਦਾ, ਜੇ ਉਹ ਕੰਮ ਆਪਣਾ ਅੱਛਾ ਕੀਤਾ ਤਾਂ ਅਗਲੇ ਦੇ ਮੂੰਹ ਤੋਂ ਤਾਰੀਫ ਹੀ ਨਿਕਲੂਗੀ, ਅਗਲਾ ਗਾਲ ਨਹੀਂ ਕੱਢਦਾ ਯਾਰ ਸਾਡਾ ਕੰਮ ਖਰਾਬ ਕਰ ਗਿਆ।
ਨਹੀਂ ਨਹੀਂ, ਸਾਡੇ ਸਾਹਿਬ ਨੇ ਜੀ, ਉਹਨਾਂ ਨੇ ਸਾਡੀ ਸਪੋਰਟ ਬਹੁਤ ਕਰੀ, ਜਿਹੜੀ ਚੀਜ਼ ਮੰਗਦੇ ਆ ਉਹ ਪਹਿਲੇ ਬੋਲ ਤੇ ਲਿਆ ਕੇ ਸਾਨੂੰ ਫੜਾ ਦਿੰਦੇ ਜੀ।
ਠੀਕ ਹੈ ਜੀ। ਇੱਕ ਬਾਈ ਆਹ ਆਪਣਾ ਕਿਚਨ ਬਣਾਇਆ ਹੋਇਆ ਇੱਥੇ।
ਨਹੀਂ, ਇਹ ਡਰਾਇੰਗ ਰੂਮ ਹੈ ਜੀ।
ਅੱਛਾ, ਇਹ ਡਰਾਇੰਗ ਰੂਮ ਹੋ ਗਿਆ। ਡਰਾਇੰਗ ਰੂਮ ਦਾ ਕੀ ਸਾਈਜ਼ ਰੱਖਿਆ ਵੀ ਆ ਵਾਲਾ?
ਇਹ 15 15 ਡਰਾਇੰਗ ਰੂਮ, ਇਹਦੇ ਨਾਲ ਪਾਊਡਰ ਰੂਮ ਆ ਉਹ।
ਅੱਛਾ, ਨਾਲ ਪਾਊਡਰ ਰੂਮ ਵੀ ਹੋ ਗਿਆ।
ਹਾਂਜੀ।
ਚੁਗਾਠਾਂ ਸਾਰੇ ਕਿਤੇ ਆਹੀ ਵਰਤੀ ਆ ਵੀ ਪੱਥਰ ਵਾਲੀ?
ਹਾਂ, ਸਾਰੀਆਂ ਚੁਗਾਠਾਂ ਇਹੀ ਵਰਤੀਆਂ, 10 ਇੰਚੀ ਚੁਗਾਠਾਂ ਵਰਤੀਆਂ।
ਠੀਕ ਆ, ਆਹ ਪਾਊਡਰ ਰੂਮ ਹੋ ਗਿਆ ਤੇ ਨਾਲ ਆ 15 ਬਾਈ 15 ਡਰਾਇੰਗ ਰੂਮ ਹੋ ਗਿਆ।
ਹਾਂਜੀ।
ਠੀਕ ਹੈ, ਇਧਰ ਬਾਹਰੋਂ ਐਂਟਰੀ ਵੀ ਤਾਂ ਰੋਸ਼ਨੀ ਵਾਸਤੇ ਵੀ ਹੈ ਨਾ, ਵੀ ਵਧੀਆ ਖਿੜਕੀ ਪੂਰੀ ਖੁੱਲੀ ਡੁੱਲੀ ਬਣਾ ਰੱਖੀ ਹੈ।
ਹਾਂ
ਤੇ ਉਹਦੇ ਨਾਲ ਅੰਦਰ ਆਉਂਦੇ ਆ ਨਾ ਆਪਾਂ ਲੋਬੀ। ਲੋਬੀ ਦਾ ਬਾਈ ਜੀ ਕੀ ਸਾਈਜ਼ ਰੱਖਿਆ ਹੋਇਆ?
ਹਾਂਜੀ, ਲੋਬੀ ਵੀ 21 ਬਾਈ 30 ਦੀ ਹੈ ਜੀ।
ਆ 21 ਬਾਈ 30 ਦੀ ਹੈ।
ਹਾਂਜੀ।
ਠੀਕ ਹੈ।
21 ਬਾਈ 30 ਦੀ ਲੋਬੀ ਹੋ ਗਈ ਤੇ ਆ ਆਪਣਾ ਆ ਕਿਚਨ ਹੋ ਗਿਆ।
ਨਹੀਂ, ਇਹ ਕਿਚਨ ਨਹੀਂ ਜੀ, ਇਹ ਹੋ ਗਿਆ ਡਾਈਨਿੰਗ ਏਰੀਆ ਆ ਗਿਆ ਜੀ।
ਅੱਛਾ, ਡਾਈਨਿੰਗ ਏਰੀਆ ਹੋ ਗਿਆ।
ਡਾਈਨਿੰਗ ਆ ਗਿਆ, ਜਿਵੇਂ ਨਾ ਮਤਲਬ ਕਿ ਇਹ ਨਾ ਜਿਵੇਂ ਦੋ ਡਰਾਇੰਗ ਰੂਮ ਬਣਾਏ ਆ ਜੀ।
ਠੀਕ ਹੈ ਜੀ।
ਜਿਵੇਂ ਕੋਈ ਗੈਸਟ ਆਉਂਦਾ ਨਾ, ਨਾਲ ਲੇਡੀਜ਼ ਹੁੰਦੀ ਆ, ਜੈਂਟਸ ਤਾਂ ਆਪਾਂ ਡਰਾਇੰਗ ਰੂਮ ਚ ਪਾ ਦਿੰਦੇ ਆ, ਇਹ ਲੇਡੀ ਦਾ ਡਰਾਇੰਗ ਰੂਮ ਮੰਨ ਲੈਂਦੇ, ਮਤਲਬ ਉਹਨੂੰ ਕਹਿ ਤਾ ਜੀ ਡਰਾਇੰਗ ਰੂਮ ਦਾ ਦੇਤਾ, ਰੂਮ ਦੇਤਾ।
ਉਹ ਸਿਟਿੰਗ ਵਾਸਤੇ ਬਾਹਰ ਹੋ ਗਿਆ। ਹਾਂਜੀ। ਠੀਕ ਹੈ। ਅੱਛਾ, ਮਤਲਬ ਆਹ ਨਵੀਂ ਚੀਜ਼ ਹੋ ਗਈ ਨਾ ਵੀ ਹੁਣ ਘਰ 'ਚ ਡਰਾਇੰਗ ਰੂਮ ਵੀ ਦੋ ਹੋ ਗਿਆ ਨਾ। ਕਈ ਵਾਰ ਪਿੰਡਾਂ 'ਚ ਹੁੰਦਾ ਕਈ ਵਾਰ ਮਾਹੌਲ ਨਾ।
ਹਾਂ, ਪਿੰਡਾਂ 'ਚ ਹੁਣ ਪਿੰਡਾਂ ਦਾ ਮਾਹੌਲ ਹੈ ਜੀ, ਹੁਣ ਲੇਡੀਜ਼ ਨਾਲ ਹੁੰਦੇ ਹੁੰਦੇ ਆ, ਜਿਵੇਂ ਚਾਰ ਜੈਂਟਸ ਆ ਗਏ, ਚਾਰ ਲੇਡੀਜ਼ ਆ ਗਈ, ਜੈਂਟਸ ਉੱਥੇ ਬਹਿ ਗਏ, ਲੇਡੀਜ਼ ਇੱਥੇ ਬਹਿ ਗਈ।
ਹਾਂ ਹਾਂ, ਬਿਲਕੁਲ ਬਿਲਕੁਲ। ਕਈ ਵਾਰ ਕੋਈ ਪ੍ਰੋਗਰਾਮ ਹੁੰਦਾ, ਇਕੱਠ ਆਇਆ ਹੁੰਦਾ ਨਾ, ਉਸ ਹਿਸਾਬ ਨਾਲ ਵੀ ਬੰਦੇ ਉਧਰ ਹੋ ਗਏ, ਬੁੜੀਆਂ ਇੱਧਰ ਹੋ ਗਈਆਂ।
ਇਕੱਠ ਹੁੰਦੇ ਆ। ਹਾਂਜੀ ਹਾਂਜੀ।
ਠੀਕ ਹੈ, ਆ ਬਈ ਨਵੀਂ ਚੀਜ਼ ਹੈ ਨਾ ਵੀ ਘਰ 'ਚ ਆਪਾਂ ਆਹ ਚੀਜ਼ ਵੀ ਕਰ ਸਕਦੇ ਹਾਂ। ਹਾਲਾਂਕਿ ਦੇਖੋ ਸ਼ਹਿਰਾਂ ਦੇ ਘਰਾਂ 'ਚ ਲੋੜ ਨਹੀਂ ਪੈਂਦੀ ਗੀ, ਲੇਕਿਨ ਪਿੰਡਾਂ 'ਚ ਆਪਣੇ ਮਾਹੌਲ ਏਦਾਂ ਦਾ ਹੈਗਾ ਵੀ ਆਪਾਂ ਨੂੰ ਆਹ ਚੀਜ਼ ਜ਼ਰੂਰੀ ਹੈਗੀ ਹੈ ਕਰਨੀ।
ਹਾਂ, ਪਿੰਡ, ਹਾਂ, ਜੋ ਮਕਾਨ ਹੈ ਨੀ, ਇਹ ਪਿਓਰ ਪੇਂਡੂ ਦੇ ਹਿਸਾਬ ਨਾਲ ਬਣਿਆ ਪਿਆ ਜੀ। ਇਹਦੇ ਚ ਤਾਂ ਮਤਲਬ ਕਿ ਮਗਰ ਜਾਣਾ
ਆਰਕੀਟੈਕਚਰ ਸ਼ਹਿਰੀ ਹੋ ਗਿਆ, ਲੇਕਿਨ ਜੋ ਜ਼ਰੂਰਤ ਹੈਗੀ ਹੈ ਰਹਿائش।
ਜੋ ਹੈ ਨਾ ਜੀ, ਕੁਛ ਤਾਂ ਨਾ ਨਕਸ਼ਾ ਬਣਿਆ ਨਾ ਜੀ, ਇਹ ਮਤਲਬ ਤਿੰਨ ਜਣੇ ਸਲਾਹ ਨਾਲ ਬਣਿਆ, ਇੱਕ ਥਾਂ ਬਹਿ ਕੇ ਬਣਿਆ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਿਵੇਂ ਸਾਹਿਬ ਆਪ ਸੀ ਮਾਲਕ ਆਪ, ਇੱਕ ਮੈਂ ਸੀ, ਇੱਕ ਆਰਕੀਟੈਕਟ ਸੀ, ਇਹ ਬਹਿ ਕੇ ਘਰੇ ਹੀ ਬਣਿਆ ਪਿਆ ਜੀ। ਇਹ ਐ ਨਹੀਂ ਉਹਨੂੰ ਮਤਲਬ ਪੈਸੇ ਦੇ ਦਿੱਤੇ ਤੇ ਉਹਨੇ ਬਣਾ ਤਾ, ਨਹੀਂ।
ਦੇ ਤੇ ਵੀ ਆਪਦਾ ਆ ਕੇ ਲਿਆ ਵੀ ਜੋ ਚੀਜ਼ ਸਾਹਿਬ ਨੇ ਦੱਸਤਾ ਯਾਰ ਸਾਨੂੰ ਘਰ ਦੇ ਵਿੱਚ ਆਹ ਚੀਜ਼ਾਂ ਚਾਹੀਦੀਆਂ, ਤੁਸੀਂ ਦੱਸਤਾ ਬਾਈ ਜੀ ਆਹ ਚੀਜ਼ ਇੱਥੇ ਕਾਮਯਾਬ ਹੋਊਗੀ ਜਾਂ ਨਹੀਂ ਹੁੰਦੀਗੀ, ਤੇ ਤੀਜੇ ਬਾਈ ਦੀ ਆਪਦੀ ਪ੍ਰੋਫੈਸ਼ਨਲ ਨੌਲੇਜ ਹੋ ਗਈ।
ਹਾਂ, ਚਾਹੀਦੀ ਆ। ਮਨਵੈਨ ਵਾਲਾ ਸਾਹਿਬ ਨੇ ਐਂ ਕਿਹਾ ਸੀ, ਜਿਵੇਂ ਹੁਣ ਕਿਚਨ ਹੈ, ਹੁਣ ਜ਼ਿਆਦਾ ਲੋਕ ਕਹਿੰਦੇ ਉਹਦੇ ਨਾਲ ਡਾਈਨਿੰਗ ਚਾਹੀਦਾ, ਡਾਈਨਿੰਗ ਕੀ ਕਰੂਗਾ ਹੁਣ ਬੰਦੇ ਨੇ, ਮਤਲਬ ਬੁੜੀਆਂ ਰੋਟੀ ਵਗੈਰਾ, ਬੰਦੇ ਦਾ ਨਹੀਂ ਬੈਠਣਾ ਹੁੰਦਾ ਕਿਸੇ ਪਰਿਵਾਰ ਵੱਡਾ ਹੈ ਥੋੜਾ ਜਿਹਾ।
ਹਾਂ, ਨਾਲੇ ਹੁਣ ਇੰਨੇ ਵੱਡੇ ਪਰਿਵਾਰ ਵੀ ਹੈ ਨਹੀਂ ਬਈ, ਹਨਾ ਵੀ ਆਪਣੇ ਨਾਰਮਲੀ 5-6 ਘਰ ਚ ਜੀ ਹੁੰਦੇ ਆ, ਤੋਂ ਵੱਧ ਹੁੰਦੇ ਨਹੀਂ ਅੱਜ ਕੱਲ੍ਹ, ਹਨਾ।
ਹੁੰਦੇ ਨਹੀਂ।
ਉਸ ਹਿਸਾਬ ਨਾਲ ਵੀ ਇੰਨੀ ਕੁ ਚੀਜ਼ ਇਨਫ ਹੁੰਦੀ ਹੈ ਨਾ।
ਹਾਂਜੀ।
ਆਪਣਾ ਆਰਕੀਟੈਕਟ ਬਾਈ ਜੀ ਕੌਣ ਹੈ ਜਿਹਨੇ ਆਹ ਨਕਸ਼ਾ ਬਣਾਇਆ?
ਆਰਕੀਟੈਕਟ ਜੀ ਡੱਬਵਾਲੀ ਤੋਂ ਆਈ, ਬਲਜਿੰਦਰ ਹੈ ਨਾਮ ਉਹਦਾ, ਦੀਵਾਨ ਸਪੇਸ ਉਹਦੀ ਸ਼ਾਪ ਦਾ ਨਾਮ ਹੈ, ਬਲਜਿੰਦਰ ਹੈ ਜੀ, ਯੰਗ ਮੁੰਡਾ, ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਐਕਸਪੀਰੀਅੰਸ ਹੈ ਮੁੰਡੇ ਦਾ।
ਠੀਕ ਹੈ, ਠੀਕ ਹੈ ਜੀ। ਔਰ ਦਿਖ ਹੀ ਵੀ ਜਾਂਦਾ ਜਿਸ ਤਰ੍ਹਾਂ ਨਕਸ਼ਾ ਬਣਾਇਆ ਨਾ, ਚੀਜ਼ ਬਣਾਈ ਹੋਈ ਹੈ। ਆਹ ਬਾਈ ਜੀ ਬੈੱਡਰੂਮ ਹੋ ਗਿਆ।
ਹਾਂਜੀ, ਆਹ ਬੈੱਡਰੂਮ ਹੋ ਗਿਆ ਜੀ।
ਠੀਕ ਹੈ, ਇੱਕ ਆਹ ਫਰੰਟ ਤੇ ਬੈੱਡਰੂਮ ਹੋ ਗਿਆ। ਬੈੱਡਰੂਮ ਦਾ ਕੀ ਸਾਈਜ਼ ਰੱਖਿਆ ਹੋਇਆ?
ਬੈੱਡਰੂਮ ਵੀ ਇਹ ਵੀ 15 15 ਦਾ ਹੀ ਹੈ ਜੀ, ਨਾਲ ਡਰੈਸਿੰਗ ਆ ਗਈ, ਇੱਧਰ ਸਾਈਡ ਬਾਥਰੂਮ ਆ ਗਿਆ।
15 ਬਾਈ 15, ਨਾਲ ਇਹਦੇ ਅੰਦਰ ਡਰੈਸਿੰਗ ਤੇ ਹੋ ਗਏ। ਠੀਕ ਹੈ, ਤੇ ਇੱਕ ਦੂਜਾ ਬੈੱਡਰੂਮ ਆਹ ਹੋ ਗਿਆ।
ਹਾਂਜੀ, ਇੱਕ ਆਹ ਬਾਥਰੂਮ ਬੈੱਡਰੂਮ ਹੋ ਗਿਆ ਜੀ।
ਠੀਕ ਹੈ, ਤੇ ਇੱਕ ਬੈੱਡਰੂਮ ਆਹ ਹੋ ਗਿਆ।
ਹਾਂਜੀ, ਇੱਕ ਬੈੱਡਰੂਮ ਆ ਗਿਆ।
ਠੀਕ ਹੈ, ਘਰ ਚ ਆਹ ਕਿਚਨ ਹੋ ਗਈ,
ਆਹ ਆਹ ਕਿਚਨ ਆ ਗਈ, ਇਹਦੇ ਨਾਲ ਹੀ ਪਰੇ ਉਹ ਆ ਗਈ, ਹਾਂ, ਕਿਟਵਾਸ਼ ਆ ਗਈ, ਵਾਸ਼ਿੰਗ ਏਰੀਆ।
ਉਹ ਵਾਸ਼ਿੰਗ ਹੋ ਕਿਚਨ ਦਾ। ਠੀਕ ਹੈ, ਮਤਲਬ ਕਿ ਘਰ ਦੇ ਵਿੱਚ ਗਰਾਊਂਡ ਫਲੋਰ ਤੇ ਤਿੰਨ ਬੈੱਡਰੂਮ, ਦੋ ਡਰਾਇੰਗ ਰੂਮ, ਇੱਕ ਕਿਚਨ ਹੋ ਗਿਆ।
ਹਾਂਜੀ ਹਾਂਜੀ।
60 ਬਾਈ 100 ਆ। ਇੰਨਾ ਇੰਨਾ ਏਰੀਆ ਕਿੰਨਾ ਵੀ ਉਹ ਤਾਂ।
ਨਹੀਂ, ਇੱਧਰ ਆ, ਮਤਲਬ ਨਾਲ ਹੀ ਹੈ ਜੀ ਕੋਠੀ ਦੇ।
ਅੱਛਾ, ਨਹੀਂ ਮਗਰਲਾ ਟੋਟਲ ਮਿਲਾ ਕੇ 120 ਫੁੱਟ ਹੋ ਸੀਗਾ ਨਾ ਵਾਲਾ, 150 ਫੁੱਟ।
ਹਾਂ ਹਾਂ, 100 150 ਫੁੱਟ ਹੀ।
ਅੱਛਾ, ਆ ਪਿੱਛੋਂ ਓਪਨ ਬਣਾ ਰੱਖਿਆ ਖੁੱਲਾ ਕਿਚਨ ਤੇ, ਮਤਲਬ ਕਿ ਅੱਗੇ ਸ਼ਹਿਰ ਵਾਲਾ ਘਰ ਹੋ ਗਿਆ, ਆਪਾਂ ਕਹੀਏ ਮਗਰ ਪਿੰਡ ਵਾਲਾ ਘਰ ਹੋ ਗਿਆ।
ਹਾਂ, ਇਹ ਖੁੱਲਾ ਜੀ। ਆ ਆ ਜਮਾ ਪਿਓਰ ਪਿੰਡ ਵਾਲਾ ਘਰ ਹੈ ਜੀ। ਹੁਣ ਇੱਧਰ ਵੇਖੋ ਜੀ, ਇੱਧਰ ਆਓ ਤੁਸੀਂ।
ਠੀਕ ਹੈ, ਉਹ ਤਾਂ ਆਹ ਫਰਸ਼ ਤੋਂ ਹੀ ਪਤਾ ਲੱਗੀ ਜਾਂਦਾ ਨਾ ਵੀ ਅੱਜ ਕੱਲ੍ਹ ਲੋਕੀ ਟਾਈਲਾਂ ਲਵਾਉਂਦੇ, ਤੁਸੀਂ ਇੱਥੇ ਆ ਪਿੰਡ 'ਚ ਪਿੰਡ ਦੇ ਸਾਹਮਣੇ ਫਰਸ਼ ਲਵਾਇਆ।
ਹਾਂ, ਇਹ ਮਤਲਬ
ਆਪਾਂ ਉੱਪਰੋਂ ਜਾ ਕੇ ਵਿਖਾਵਾਂਗੇ ਨਾ ਵੀ ਕਿੰਨਾ ਸੋਹਣਾ ਵਿਊ ਆਈ ਜਾਂਦਾ ਇੱਥੇ।
ਨਹੀਂ, ਇਹ ਤਾਂ ਫਿਰ ਐਂ ਨਾ ਜੀ, ਇੱਥੇ ਪਾਣੀ ਪੂਣੀ ਡੁੱਲਦਾ ਰਹਿੰਦਾ, ਕੰਮ ਧੰਦਾ ਕਰਨ ਨੂੰ।
ਠੀਕ ਹੈ,
ਇਹ ਸਹੀ ਤਾਂ ਜੀ, ਅਸਲ ਤਾਂ ਘਰ ਇਹ ਆ, ਜਿਵੇਂ ਇੱਥੇ ਮੰਜੇ ਮੁੰਜੇ ਡਾਏ ਕਰਨੇ, ਨਹੀਂ ਬੈਠ ਕੇ ਇੱਥੇ ਜਿਵੇਂ ਰੋਟੀ ਪਾਣੀ ਖਾਣ ਲਈ ਮੰਜੇ ਹੋ ਗਏ।
ਬੈਠਕ ਹੋ ਗਈ ਇੱਥੇ ਆਹ ਵਾਲੀ। ਹਾਂ, ਆਹ ਚੁੱਲ੍ਹੇ ਵਾਸਤੇ, ਚੁੱਲ੍ਹੇ।
ਆਹ ਓਪਨ ਕਿਚਨ ਹੋ ਗਈ ਜੀ, ਇੱਥੇ ਸਿਲੰਡਰ ਰੱਖਿਆ ਜਾਊ, ਚਿਮਣੀ ਤਾਂ ਲੱਗ ਜੂਗੀ।
ਠੀਕ ਹੈ, ਆਓ। ਠੀਕ ਹੈ,
ਤੇ ਜਿਹੜਾ ਆਹ ਬਣਾਇਆ ਜੀ ਖਾਨੇ ਦੀ ਛੱਤ ਨਹੀਂ ਪਾਈ ਉੱਪਰ,
ਠੀਕ ਹੈ।
ਇਹਦੇ 'ਚ ਚੁੱਲ੍ਹੇ ਬਣਨਗੇ ਜੀ ਇੱਥੇ ਸਾਈਡ, ਇੱਥੇ ਵਿਚਾਲੇ
ਮਤਲਬ ਜਿਵੇਂ ਆਪਾਂ ਅੱਜ ਕੱਲ੍ਹ ਸ਼ਹਿਰਾਂ ਵਾਲੇ ਕਹਿ ਦਿੰਦੇ ਆ ਨਾ ਵੀ ਆਪਣਾ ਓਪਨ ਸਪੇਸ ਕਰਕੇ ਤੇ ਆਪਦਾ ਸਾਈਡ ਤੇ ਵੀ ਉਹ ਕਰਦੇ ਆ।
ਜਿਵੇਂ। ਹਾਂ, ਇੱਥੇ ਚੁੱਲ੍ਹੇ ਬਣਾ ਕੇ ਜੀ ਧੂੰਆਂ ਤਾਂ ਚਲਾ ਜਾਊਗਾ ਤਾਂ।
ਠੀਕ ਹੈ, ਬਾਰਬੀਕਿਊ ਕਰਦੇ ਹੁੰਦੇ, ਉਹ ਚੀਜ਼ ਇੱਥੇ ਹੋ ਗਈ।
ਹਾਂ, ਉਹ ਚੀਜ਼ ਹੈ ਜੀ। ਹਾਂਜੀ,
ਠੀਕ ਹੈ, ਵੀ ਤੰਦੂਰ ਇੱਥੇ ਬਾਲਣਗੇ, ਚੁੱਲ੍ਹਾ ਇੱਥੇ ਬਾਲਣਗੇ।
ਹਾਂ ਹਾਂ, ਇਹ ਸਟੋਰ ਹੋ ਗਿਆ ਜੀ, ਕੋਈ ਸਮਾਨ ਵਗੈਰਾ ਰੱਖਣ ਵਾਲਾ ਜੀ।
ਆਹ ਕਿਚਨ ਹੋ ਗਈ ਤੇ ਮਗਰ ਆਹ ਸਟੋਰ ਹੋ ਗਿਆ ਕਿਚਨ ਵਾਸਤੇ। ਠੀਕ ਹੈ, ਆਹ ਕਨਸੈਪਟ ਬਹੁਤ ਵਧੀਆ ਲੱਗਿਆ ਮੈਨੂੰ ਆਰਕੀਟੈਕਟ ਨੇ ਵਾਕਈ ਚੀਜ਼। ਯੂਜੂਅਲੀ ਕੀ ਹੁੰਦਾ ਬਈ ਪਿੰਡਾਂ 'ਚ ਘਰ ਬਣੇ ਹੁੰਦੇ ਆ, ਠੀਕ ਹੈ, ਕੋਠੀ ਦੇ ਨਾਲ ਕਿਚਨ ਓਪਨ ਬਣਾਉਂਦੇ ਆ ਪਿੰਡਾਂ ਲੋਕ, ਬਹੁਤ ਛੋਟੀ ਹੁੰਦੀ ਹੈ।
ਹੂੰ ਕੋਠੀ ਦਾ ਹੀ ਅਗਲਾ ਪਾ ਲੈਂਦਾ। ਬਣੋ ਟੀਨਾ, ਉਹ ਇੱਕ ਟੀਨਾ ਪਾਉਂਦੇ ਜਾਂ ਕੋਈ ਨਹੀਂ, ਉਹ ਨਹੀਂ ਜੀ।
ਹਾਂ,
ਇਹਦਾ ਮਤਲਬ ਕਿ ਜਿੰਨਾ ਕੁ ਇਹਦਾ ਜਿਹੜਾ ਸਾਰਾ ਏਰੀਆ ਨਾ ਜੀ ਆਹ, ਇਹ 2500 ਫੁੱਟ ਏਰੀਆ ਇਕੱਲਾ ਇਸ ਚੀਜ਼ ਖਾਤਰ ਹੀ ਬਣਾਇਆ ਹੋਇਆ ਹੈ ਸਾਡਾ।
ਠੀਕ ਹੈ ਜੀ, ਠੀਕ ਹੈ।
ਜਿਵੇਂ ਬਰਾਂਡਾ ਹੋ ਗਿਆ, ਓਪਨ ਕਿਚਨ ਹੋ ਗਈ, ਸਟੋਰ ਹੋ ਗਿਆ, ਆਹ ਹੋ ਗਿਆ, ਨਾਲ ਇੱਥੇ ਆਓ ਜੀ ਇੱਧਰ।
ਆ ਵੀ ਬੈਠਕ ਹੈ,
ਨਹੀਂ ਨਹੀਂ, ਇਹ ਮਤਲਬ ਕਿ ਇੱਥੇ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਫਿੱਟ ਹੋਣਗੀਆਂ ਜੀ।
ਆ ਵਾਸ਼ਿੰਗ ਏਰੀਆ ਹੋ ਗਿਆ ਸਾਈਡ,
ਇੱਥੇ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਫਿੱਟ ਹੋਣਗੀਆਂ ਜੀ।
ਆ ਬਾਥਰੂਮ ਹੋ ਗਿਆ, ਆ ਸੁਕਾਉਣ ਵਾਸਤੇ ਹੋ ਗਿਆ।
ਆਹ ਬਾਥਰੂਮ, ਆਹ ਕੱਪੜੇ ਸੁਕਾਉਣ ਵਾਲਾ ਜੀ।
ਠੀਕ ਹੈ,
ਇਹ ਮਤਲਬ ਕੱਪੜੇ ਸਟੈਂਡ ਲੱਗ ਜਾਣਗੇ ਇੱਥੇ, ਕੱਪੜੇ ਇੱਥੇ ਧੋ ਕੇ ਇੱਥੇ ਸੁਕਾਏ ਜਾਣਗੇ।
ਠੀਕ ਹੈ, ਠੀਕ ਹੈ, ਮਤਲਬ
ਜੇ ਕੋਈ ਸਮਾਨ ਹੋਊਗਾ, ਕੋਈ ਬੱਠਲ ਜਾਂ ਕੋਈ ਬਾਲਟੀਆਂ, ਆਪਣੇ ਪੇਂਡੂ ਘਰੇਲੂ ਸਮਾਨ ਬਹੁਤ ਹੋ ਜਾਂਦਾ ਜੀ, ਉਹ ਸਲੈਬ ਪਾ ਕੇ ਥੱਲੇ ਰੱਖਿਆ ਜਾਊਗਾ, ਕੁਛ ਉੱਪਰ ਰੱਖਿਆ ਜਾਊਗਾ।
ਠੀਕ ਹੈ, ਬਹੁਤ ਵਧੀਆ ਚੀਜ਼ ਕੀਤੀ, ਬਹੁਤ ਅੱਛਾ ਕਨਸੈਪਟ ਲੱਗਿਆ ਮੈਨੂੰ ਆਹ ਵਾਲਾ ਵੀ ਇੱਕ ਮਾਡਰਨ ਘਰ ਵੀ ਹੋ ਗਿਆ ਤੇ ਨਾਲ ਨਾਲ ਪਿੰਡ ਵਾਲਾ ਘਰ ਜੇ ਆਪਾਂ ਪੁਰਾਣਾ ਢਾਇਆ ਹੋਊਗਾ ਤਾਂ ਉਹੋ ਜਿਹਾ ਹੀ ਘਰ ਆਪਾਂ ਨਵਾਂ ਵੀ ਖੜਾ ਕਰਤਾਗਾ।
ਹਾਂ, ਨਵਾਂ ਆਹ ਜਿਹੜਾ ਏਰੀਆ ਜੀ, ਆਹ ਹੁਣ ਇੱਥੇ ਛਾਂ ਹੈ ਜੀ, ਇਹ ਇਸ ਖਾਤਰ ਹੀ ਬਣਾਇਆ, ਇੱਥੇ ਕੋਈ ਖੁੱਲੇ 'ਚ ਸਬਜ਼ੀ ਵਗੈਰਾ ਚੀਰਨਾ ਜਾਂ ਆਰਾਮ ਨਾਲ ਬੈਠਣਾ।
ਹਾਂ, ਬਈ ਪਿੰਡਾਂ 'ਚ ਆਪਣੇ ਹੁੰਦਾ ਆਪਾਂ ਕਣਕ ਧੋ ਕੇ ਸੁਕਾਉਂਦੇ ਆ, ਇੱਥੇ ਵਧੀਆ ਸੁਕਾਓ ਹੈ ਨਾ, ਬਾਜਰਾ ਬੂਜਰਾ ਸੁਕਾਉਣਾ ਆਪਣਾ ਜਿਵੇਂ ਮਰਜ਼ੀ ਕਰਨਾ ਕੰਮ।
ਪਿੰਡਾਂ ਪਿੰਡਾਂ 'ਚ ਸਰਕਲ ਹੈ ਜੀ। ਹਾਂ ਹਾਂ ਹਾਂਜੀ। ਉਹ ਉੱਥੇ ਗੇਟ ਲੱਗ ਜੂਗਾ ਜੀ, ਬਸ ਉਧਰਲੀ ਏਰੀਆ ਉਧਰ ਹੈ ਜੀ, ਇੱਧਰਲਾ ਏਰੀਆ
ਠੀਕ ਹੈ, ਤੇ ਪਰਲਾ ਏਰੀਆ ਪੁਰਾਣਾ ਹੋ ਗਿਆ, ਉਹ ਢਾਹ ਦੇਣਗੇ ਸਾਰਾ ਉਧਰਲਾ।
ਉਹ ਸਾਰਾ ਢਾਹ ਕੇ ਜੀ ਉਹਨੂੰ ਨਵਾਂ ਕਰਨਾ ਸ਼ੁਰੂ ਹੈ ਉਹ ਸਾਰਾ ਉਧਰ ਬਣਨਾ ਜੀ।
ਠੀਕ ਹੈ, ਉਹਦੇ ਪਾਰਕਿੰਗ ਤੇ ਲੋਨ ਤੇ ਉਹ ਸਭ ਸਾਰਾ ਕੁਝ ਹੋ ਜਾਊਗਾ ਵੀ ਹਨਾ।
ਹਾਂਜੀ
ਬਹੁਤ ਵਧੀਆ ਚੀਜ਼ ਹੈਗੀ ਹੈ, ਕਨਸੈਪਟ ਵੀ ਬਹੁਤ ਵਧੀਆ ਲੱਗਿਆ ਨਾ। ਬਾਕੀ ਫਰਸ਼ ਆਪਾਂ ਉੱਪਰੋਂ ਜਾ ਕੇ ਵਿਖਾਉਂਦੇ ਆ। ਤੇ ਇੱਕ ਬਈ ਇਹ ਪੌੜੀ ਦੀ ਗੱਲ ਕਰਦਾ ਸੀਗਾ ਮੈਂ, ਪੌੜੀ ਦਾ ਡਿਜ਼ਾਈਨ ਗੋਲ ਕਰਕੇ ਵੀ ਵਧੀਆ ਲੱਗੀ ਜਾਂਦਾ।
ਹਾਂਜੀ ਹਾਂਜੀ। ਪਹਿਲਾਂ ਇਹ ਨਾ ਥੋੜੀ ਆਰਕੀਟੈਕਟ ਦੀ ਸਕੀਮ ਸੀ ਕਿ ਯਾਰ ਚੌਰਸ ਕਰ ਦਈਏ, ਫਿਰ ਅਸੀਂ ਆਖਿਆ ਕਿ ਆਪਾਂ ਨਾ ਕੋਈ, ਹਾਂ, ਕੋਈ ਨਵੀਂ ਚੀਜ਼ ਬਣਾਈਏ, ਮਤਲਬ ਕਿ ਜਿਵੇਂ ਆਪਾਂ ਕੋਠੀ ਪਾਈ ਹੈ ਜਿੰਨੀ ਮਾਡਲ ਆ, ਉਸ ਹਿਸਾਬ ਨਾਲ ਮਤਲਬ ਕਿ ਪੌੜੀ ਵੀ ਆਪਾਂ ਨੂੰ ਉਨੀ ਕੁ ਜੈਨੂਅਨ ਚਾਹੀਦੀ।
ਤੇ ਅੱਛਾ, ਵੀ ਜਿਵੇਂ ਆਹ ਕਰਕੇ ਤੇ ਐਲ ਬਣਾ ਦਾਂਗੇ ਉੱਤੇ। ਠੀਕ ਹੈ,
ਫਿਰ ਉਹਨਾਂ ਨੇ ਕੱਢ ਕੇ ਸਪੇਸ ਸਪੂਸ ਤੇ ਫਿਰ ਉਹਨਾਂ ਨੇ ਡਬਲ ਬਣਾਈ ਹੈ ਜੀ ਇਹ।
ਠੀਕ ਹੈ, ਉਹਦੇ ਉੱਪਰ ਸੈਂਟਰਲ ਏਸੀ ਆ ਜਾਊਗਾ
ਹਾਂਜੀ। ਨਹੀਂ, ਉਹ ਏਸੀ ਨਹੀਂ ਜੀ, ਇਹ ਨਾ ਸਾਹਮਣੇ ਉਹ ਲਾਉਣੀ ਹੈ, ਸੀਨਰੀ ਲਾਉਣੀ ਆ, ਮਤਲਬ ਵੱਡੀ, ਤਾਂ ਹੀ ਦਾ ਵਿੰਡੋ ਸਾਈਡ 'ਤੇ ਛੱਡਤੀਆਂ, ਵਿਚਾਲੇ ਸਪੇਸ ਕੱਢਤਾ ਉਹਨੇ ਕਿ ਇੱਥੇ ਮਤਲਬ ਕਿ ਉਹ ਪੀਓਪੀ ਦੇ ਡਿਜ਼ਾਈਨ ਬਣਵਾ ਕੇ ਉਹਦੇ 'ਚ ਵਾਲਪੇਪਰ ਜਾਂ ਕੋਈ ਆਪਦੀ ਕੁਝ ਵੀ ਲਾ ਸਕਦੇ ਜੀ ਆਪਦਾ।
ਲਾਈਟ ਵਾਸਤੇ ਵੱਡੀ। ਠੀਕ ਹੈ, ਸਮਝ ਗਿਆ ਮੈਂ। ਠੀਕ ਹੈ, ਠੀਕ ਹੈ, ਮਤਲਬ ਰੋਸ਼ਨੀ ਵਾਸਤੇ ਤਾਂ ਆਪਣਾ ਪੂਰਾ ਹੈਗਾ ਹੀ ਓਪਨ, ਇਧਰੋਂ ਵੀ ਓਪਨ ਹੋ ਗਿਆ, ਇਧਰੋਂ ਵੀ ਓਪਨ ਹੋ ਗਿਆ, ਉੱਪਰੋਂ ਆਪਣਾ ਝੋਠਾ 20 ਫੁੱਟ ਤੇ ਉਹ ਹੋ ਹੀ ਗਿਆ ਨਾ, ਤੇ ਉਹਦੇ ਉੱਤੇ ਆਪਣਾ ਆਹ ਹੋ ਗਿਆ।
ਹਾਂ ਹਾਂਜੀ ਹਾਂਜੀ।
ਮਤਲਬ ਯੂਜੂਅਲੀ ਕੀ ਹੁੰਦਾ, ਉੱਪਰ ਸਾਈਡ ਤੇ ਉੱਥੇ ਖੁੱਲੀ ਛੱਡ ਦਿੰਦੇ ਆ, ਉਹ ਤਾਂ ਹੁੰਦਾ ਵੀ ਘਰ ਦੋ ਪਾਸੇ ਲਾਇਆ, ਇੱਧਰ ਚਾਰੋਂ ਪਾਸੇ ਖੁੱਲਾ ਹੈਗਾ ਹੈਨਾ, ਥਾਂ ਬਹੁਤ ਹੈਗੀ, ਉਹਦੇ ਵਿੱਚ ਕੋਈ ਦਿੱਕਤ ਹੀ ਨਹੀਂ ਗੀ।
ਹਾਂਜੀ, ਚਾਰੇ ਪਾਸੋਂ ਖੁੱਲ੍ਹਾ ਜੀ, ਨਾਲੇ ਥਾਂ ਬਹੁਤ ਹੈ ਜੀ। ਹਾਂਜੀ।
ਤੇ ਉੱਪਰ ਆਪਣੇ ਕੀ ਕੁਝ ਬਣਿਆ ਹੋਇਆ ਬਈ?
ਉੱਪਰ ਹੀ ਦੋ ਬੈੱਡਰੂਮ ਹੈ ਜੀ, ਇੱਕ ਸਿਟਿੰਗ ਰੂਮ ਹੈ ਜੀ, ਜਿਹੜਾ ਇਹਨਾਂ ਦੇ ਮਤਲਬ ਬੇਟਾ ਜੀ ਦਾ ਕਮਰਾ, ਉਹਦੇ ਨਾਲ ਇੱਕ ਸਿਟਿੰਗ ਰੂਮ ਹੈ ਜੀ ਤੇ ਇੱਕ ਬਾਥਰੂਮ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਉੱਪਰੋਂ ਵੀ ਹੈ ਨਾ ਪੂਰਾ ਖੁੱਲਾ, ਸਪੈਸ਼ਲੀ ਇੱਧਰ ਆ ਕੇ ਤਾਂ ਇੱਕ ਜਿਵੇਂ ਥੱਲੇ ਗਰਮੀ ਸੀਗੀ ਨਾ, ਮਤਲਬ ਗਰਮੀ, ਉੱਪਰ ਇੱਕਦਮ ਹਵਾ ਦਾ ਝੋਕਾ ਲੱਗਿਆ।
ਹਾਂ, ਜਿਹੜੀ ਮਤਲਬ ਜਿੰਨੇ ਆ।
ਤੇ ਮੇਨ ਗੱਲ ਹੈਗੀ ਹੈ ਸਾਹਮਣੇ ਵਿਊ, ਵਾਟਰ ਵਰਕਸ ਦੇ ਸਾਹਮਣੇ ਬਣਿਆ ਹੋਇਆ ਆਹ ਘਰੇ ਪਰਨਾ ਨਹੀਂ, ਹਮੇਸ਼ਾ ਓਪਨ ਰਹਿਣਾ ਤੇ ਘਰ ਦੇ ਵਿੱਚ ਹਵਾ ਦੀ ਵੈਂਟੀਲੇਸ਼ਨ ਦੀ ਕੋਈ ਦਿੱਕਤ ਹੀ ਨਹੀਂ ਕਿਸੇ ਪਾਸੇ।
ਹਾਂਜੀ ਹਾਂਜੀ
ਬਹੁਤ ਵਧੀਆ ਲੱਗਿਆ ਮੈਨੂੰ। ਇਧਰੋਂ ਵਿਖਾ ਆਹ ਇੱਟਾਂ ਵਾਲਾ ਫਰਸ਼, ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਹੈ। ਬਾਈ ਤੁਸੀਂ ਆਪ ਬਣਾਇਆ ਆਹ ਵਾਲਾ?
ਹਾਂਜੀ, ਇਹ ਆਪ ਲਾਇਆ ਜੀ।
ਠੀਕ ਹੈ, ਵਧੀਆ ਵੇਖਣ ਚ ਲੱਗੀ ਜਾਂਦਾ। ਤੇ ਇਹ ਚ ਅੱਜਕੱਲ ਚਿੱਟਾ ਵੀ ਭਰਦੇ ਹੋ ਨਾ ਸੀਮੈਂਟ?
ਨਹੀਂ ਨਹੀਂ, ਇਹਦਾ ਪਤਾ ਚਿੱਟਾ ਭਰਦਾ ਰਿਜ਼ਲਟ ਹਜੇ ਤੱਕ ਚਿੱਟੇ ਦਾ ਜੀ ਕਿਸੇ ਨੇ ਵੇਖਿਆ ਨਹੀਂ। ਜੋ ਮੈਲਾ ਹੋ ਜਾਂਦਾ ਨਹੀਂ ਜੀ, ਫਿਰ ਦੂਰੀ ਵਾਰ ਰੋਜ਼ ਰੋਜ਼ ਰਗੜਾਈ ਨਹੀਂ, ਰੋਜ਼ ਰੋਜ਼ ਨਹੀਂ ਔਖਾ ਕੰਮ।
ਠੀਕ ਹੈ, ਰਗੜਾਈ ਕਰਾਣੀ ਪੈਂਦੀ, ਉਹ ਔਖਾ ਕੰਮ ਹੈ ਉਹ ਵਾਲਾ।
ਨਾਲੇ ਜੀ ਆਪਾਂ ਫਰਸ਼ ਹੈ, ਮਤਲਬ ਕਿ ਪੈਰ ਮਿੱਟੀ ਸਾਰਾ ਕੁਝ ਲੱਗਦਾ।
ਹਾਂ,
ਚਿੱਟਾ ਫਰਸ਼ ਹਰੇਕ ਨੇ ਵੀਡੀਓ ਪਾਈ ਆ, ਬਣਾ ਕੇ ਪਾਈ ਆ, ਮੁੜ ਕੇ ਰਿਜ਼ਲਟ ਕਿਸੇ ਨੇ ਨਹੀਂ ਦੱਸਿਆ ਉਹਦਾ ਕਿ ਐਵੇਂ ਮੁੜ ਕੇ ਐਵੇਂ ਅਸੀਂ ਪਹਿਲਾਂ ਹੀ ਬਲੈਕ ਪਾਇਆ ਜੀ, ਐਵੇਂ ਮੁੜ ਕੇ ਮਤਲਬ ਬੁੜੀਆਂ ਦੇ ਪਿੱਛੇ ਹੋ ਗਏ।
ਠੀਕ ਹੈ, ਠੀਕ ਹੈ, ਵੀ ਬਾਅਦ 'ਚ ਖਰਾਬ ਹੋ ਜਾਂਦਾ, ਕੋਈ ਦਿੱਕਤ ਆਉਂਦੀ ਹੈ। ਮੈਨੂੰ ਇੱਧਰ ਆ ਵੀ ਭਾਈ ਆਹ ਚੀਜ਼ ਵੀ ਬਈ ਟਾਈਲਾਂ ਆਪਾਂ ਲਵਾਈ ਜਾਂਦੇ ਹਾਂ, ਦੇਖੋ ਟਾਈਲਾਂ ਆਪਦੀ ਜਗ੍ਹਾ ਹੋਊਗੀ, ਲੇਕਿਨ ਜੇ ਆਪਾਂ ਪਿੰਡਾਂ ਦੇ ਘਰ ਬਣਾਈ ਜਾਂਦੇ ਆ ਉਹਨਾਂ ਦੇ ਹਿਸਾਬ ਨਾਲ ਆਹ ਚੀਜ਼ ਕਾਮਯਾਬ ਜ਼ਿਆਦਾ ਹੈਗੀ ਹੈ।
ਹੂੰ ਨਹੀਂ ਆ ਪਹਿਲਾਂ ਹੀ ਸੋਚ ਲਿਆ ਸੀ ਅੰਕਲ ਉਹਨਾਂ ਨੇ ਵੀ ਕਿ ਆਪਾਂ ਯਾਰ ਥੋੜਾ ਜਿਹਾ ਪੇਂਡੂ ਐ, ਆਪਾਂ ਪਾਣੀ ਪੂਣੀ ਡੁੱਲਦਾ ਰਹਿੰਦਾ, ਆਪਾਂ ਚੀਜ਼ ਹੀ ਟਾਈਲਾਂ ਦੀ ਫਰਸ਼ ਹੀ ਲਾਉਣੀ ਆ ਆਪਾਂ, ਕਿ ਆਪਾਂ ਪੱਥਰ ਜਾਂ ਟਾਈਲ ਉੱਥੇ ਯੂਜ਼ ਕਰਾਂਗੇ ਜਿੱਥੇ ਆਪਣੀ ਵਰਤੋਂ ਉਹ ਜੀ ਹੋਈ।
ਠੀਕ ਹੈ। ਇੱਕ ਨਾ ਮਗਰਲਾ ਜਿਹੜਾ ਐਲੀਵੇਸ਼ਨ ਹੈਗਾ ਆਹ ਵੀ ਬਹੁਤ ਵਧੀਆ ਲੱਗੀ ਜਾਂਦਾ। ਮਤਲਬ ਘਰ ਦੇ ਚਾਰ ਐਲੀਵੇਸ਼ਨ ਹੋ ਗਏ, ਫਰੰਟ ਤੋਂ ਹੋ ਗਿਆ, ਸਾਈਡ ਤੋਂ ਹੋ ਗਿਆ, ਇੱਧਰਲਾ ਹੋ ਗਿਆ, ਦੂਸਰੀ ਸਾਈਡ ਵਾਲਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਮੋਲਡਿੰਗ ਵਾਲਾ ਕੰਮ ਵੀ ਬਹੁਤ ਸੋਹਣਾ ਕੀਤਾ ਹੋਇਆ ਬਈ, ਹਨਾ? ਜਿੰਨਾ ਕਿ ਮੈਂ ਲੱਗੀ ਨਾ ਤੇ ਪੰਜ ਗੋਲੇ ਬਣਾ ਰੱਖੇ ਤੁਸੀਂ ਇੱਥੇ,
ਹਾਂਜੀ। ਮੋਲਡਿੰਗ ਥੋੜੀ, ਹਾਂ ਥੋੜੀ ਮਿਹਨਤ ਬਹੁਤ ਹੋਈ ਹੈ ਮੋਲਡਿੰਗ ਤੇ, ਪਰ ਮੋਲਡਿੰਗ ਸਾਰੀਆਂ ਵੱਡੀਆਂ ਹੀ ਸੀ ਜੀ, ਹੈਵੀ ਆ ਥੋੜੀਆਂ ਮੋਲਡਿੰਗ।
ਪੰਜ ਮੋਲਡਿੰਗ ਹੋ ਗਈ। ਯੂਜੂਅਲੀ ਬਈ ਦੋ ਜਾਂ ਤਿੰਨ ਹੀ ਹੁੰਦੀ ਹੈ, ਤੇ ਤੁਸੀਂ ਪੰਜ ਦੇ ਲੇਅਰਸ ਬਣਾ ਰੱਖੀਆਂ ਤੇ ਚੀਜ਼ ਵਧੀਆ ਲੱਗੀ ਜਾਂਦੀ ਹੈ, ਨਾਲੇ ਵੇਖਣ 'ਚ ਪਤਾ ਲੱਗੀ ਜਾਂਦਾ ਵਾਕਈ ਵੀ ਹੈ ਨਾ ਵੀ ਘਰ ਜੇ ਤੁਸੀਂ ਬਣਾਇਆ ਹੈ ਔਰ ਜਿਨ੍ਹਾਂ ਨੇ ਬਣਵਾਇਆ ਦੋਨੋਂ ਦਾ ਸ਼ੌਂਕ ਹੈ, ਸ਼ੌਂਕ ਲੱਗਿਆ ਪੂਰਾ ਤੇ ਰੀਝ ਲੱਗੀ ਹੈ, ਤਾਂ ਹੀ ਇੰਨਾ ਰਿਜ਼ਲਟ ਵਧੀਆ ਨਿਕਲ ਕੇ ਆਉਂਦਾ।
ਹਾਂਜੀ ਹਾਂਜੀ, ਸ਼ੌਂਕ ਨਾਲ ਨਹੀਂ, ਕੰਮ ਦੋਨਾਂ ਨੇ ਸ਼ੌਂਕ ਨਾਲ ਕਰਾਏ ਤਾਂ ਹੀ ਇੰਨਾ ਵਧੀਆ ਕੰਮ ਆਏ।
ਤੇ ਇਧਰ ਇੱਕ ਆਹ ਮੋਲਡਿੰਗ ਵਾਲਾ ਏਰੀਆ ਹੋ ਗਿਆ, ਇਸ ਪਾਸੇ ਵੀ ਉਹਨੂੰ ਇਧਰੋਂ ਜਾ ਕੇ ਵਿਖਾਉਂਦੇ ਆ, ਸੇਮ ਵਿਊ ਹੋ ਗਿਆ ਇਧਰਲਾ।
ਨਹੀਂ ਇਧਰੋਂ ਵੀ ਬਸ ਇੱਧਰਲਾ ਵਿਊ ਲੈ ਲੈਂਦੇ ਹਾਂ ਜੀ।
ਠੀਕ ਹੈ, ਆਹ ਚੀਜ਼ ਹੋ ਗਈ ਤੇ ਆਹ ਚੀਜ਼ ਹੋ ਗਈ, ਦੋਨੋਂ ਇੱਕੋ ਵਰਗੇ ਲਗਾਤੇ ਐਲੀਵੇਸ਼ਨ ਦੋਨੋਂ ਪਾਸੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਹੀ ਵਧੀਆ ਡਿਜ਼ਾਈਨ ਬਣਿਆ ਹੋਇਆ ਵੀ, ਹਨਾ? ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਵੀ ਇੰਨੇ ਏਰੀਏ ਦਾ, ਮੰਨ ਲਓ ਵੀ 60 ਬਾਈ 120 ਦਾ ਕਿਸ ਨੇ ਬਣਵਾਉਣਾ ਹੋਵੇ?
ਸਾਨੂੰ ਜੀ ਮਤਲਬ ਲਗਾਤਾਰ ਲੱਗੇ ਰਹੇ ਹਾਂ ਜੀ, ਸਾਰੀਆਂ 18 ਕੁ ਛੁੱਟੀਆਂ ਜੀ ਕੰਮ ਦੇ ਵਿੱਚ, ਕੋਈ ਹੋਲੀ ਦੀਵਾਲੀ ਲੋਹੜੀ ਦੀਆਂ ਕਰਕੇ, ਤੇ ਸਾਨੂੰ ਸਾਲ ਲੱਗ ਗਿਆ ਜੀ ਪੂਰਾ ਨੈਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਸਾਲ ਦੇ ਵਿੱਚ ਮਤਲਬ ਐਡਾ ਏਰੀਆ ਪੂਰਾ ਤੁਸੀਂ ਕਵਰ ਕੀਤਾ ਹੈ ਨਾ, ਬਹੁਤ ਹੀ ਵਧੀਆ ਤੇ ਸੋਹਣਾ ਕੰਮ ਕੀਤਾ ਹੋਇਆ ਹੈ ਨਾ।
ਹਾਂਜੀ, ਪੂਰਾ ਕਵਰ।
ਤੇ ਤੁਹਾਨੂੰ ਬਹੁਤ ਮੁਬਾਰਕ ਵੀ ਇੰਨਾ ਵਧੀਆ ਕੰਮ ਕੀਤਾ। ਤੁਹਾਨੂੰ ਕਿੰਨਾ ਸਾਲ ਹੋ ਗਿਆ ਵੀ ਇਹ ਕੰਮ ਕਰਦੇ ਨੂੰ?
ਇਹ ਹੈ ਨਾ ਮਤਲਬ ਕਿ ਛੋਟਾ ਹੀ ਲੱਗ ਗਿਆ ਸੀ ਜੀ ਮੈਂ ਤਾਂ, ਮਤਲਬ ਕਿ 12-13 ਸਾਲਾਂ ਦਾ ਕੰਮ ਸਿੱਖਣ ਲੱਗ ਗਿਆ ਸੀ। ਮਤਲਬ ਸਾਡੇ ਪਿੰਡ ਦੀ ਹੈ ਹਰੀਪੁਰੇ ਦੇ ਤਾਇਆ ਜੀ ਆ ਜਸਵੰਤ ਸਿੰਘ ਕਾਕਾ ਕਹਿੰਦੇ ਉਹਨਾਂ ਨੂੰ, ਉਹਨਾਂ ਕੋਲ ਹੀ ਕੰਮ ਸਿੱਖਿਆ ਜੀ ਆਪਾਂ, ਉਹਨਾਂ ਨਾਲ ਹੀ ਮਤਲਬ ਉਹਨਾਂ ਨੇ ਲਾਏ ਆਪਾਂ 12 ਸਾਲ ਜੀ ਕੰਮ ਤੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਹੁਣ ਮੈਨੂੰ ਕੱਢ ਕਰਦੇ ਨੂੰ ਹੋ ਗਏ ਹੋਣਗੇ 10-12 ਸਾਲ ਕੰਮ ਜੀ।
ਠੀਕ ਹੈ ਜੀ, ਹਨਾ। ਬਹੁਤ ਘੱਟ ਉਮਰ 'ਚ ਤੁਸੀਂ ਬਹੁਤ ਵਧੀਆ ਤਜਰਬਾ ਲੈ ਲਿਆ ਤੇ ਉਹ ਕੰਮ ਵੀ ਦੱਸੀ ਜਾਂਦਾ ਤਜਰਬਾ।
ਪਹਿਲਾਂ ਉਹਨਾਂ ਦੇ ਨਾਲ।
ਦੇਖੋ ਇੱਕ ਕੁਝ ਗੱਲਾਂ ਹੁੰਦੀ ਵੀ ਆਪਾਂ ਆਪਣੀ ਤਾਰੀਫ ਆਪਣੇ ਮੂੰਹ ਤੋਂ ਕਰਕੇ ਕਰਦੇ ਹਾਂ, ਇੱਕ ਆਪਾਂ ਕਹਿੰਦੇ ਆ ਵੀ ਮੈਂ ਆਪਦੇ ਮੂੰਹੋਂ ਕੁਝ ਨਹੀਂ ਬੋਲਦਾਗਾ, ਤੂੰ ਮੇਰਾ ਜਾ ਕੇ ਕੰਮ ਵੇਖ ਲਈ, ਤੇ ਕੰਮ ਦੱਸੀ ਜਾਂਦਾ
ਨਹੀਂ ਇੱਕ ਨਾ ਜੀ ਲੋਕ ਨਹੀਂ ਆਪਣਾ ਆਪਾਂ ਨੂੰ ਬਸ ਇੱਕ ਸ਼ੌਂਕ ਹੈ ਜੀ, ਆਪਾਂ ਨੂੰ ਕੰਮ ਕਰਨ ਦਾ ਸ਼ੌਂਕ ਆ, ਆਪਾਂ ਜਿੰਨਾ ਵੀ ਕਰਦੇ ਨੇ ਆਪਦੇ ਸ਼ੌਂਕ ਨਾਲ ਹੀ ਕਰਦੇ ਹਾਂ ਜੀ।
ਔਰ ਕੰਮ ਦਿਖੀ ਵੀ ਜਾਂਦਾ ਵੀ ਉਹਨਾਂ ਲਪਾਈ ਦਾ ਸਾਫ਼ ਪਤਾ ਲੱਗੀ ਜਾਂਦਾ ਵੀ ਹਾਂ ਵਾਕਈ ਇੱਕੋ ਸਾਲ ਦੇ ਇੱਕੋ ਉਹਨਾਂ ਦੀ ਕੀਤੀ ਹੋਈ ਹੈ ਤੇ ਇੱਕ ਭੋਰਾ ਵੀ ਫਰਕ ਹੈ ਨਹੀਂਗਾ। ਤੇ ਬਾਈ ਜੀ ਇੱਕ ਮੈਂ ਇੱਕ ਮੇਨ ਗੱਲ ਹੋਰ ਪੁੱਛਣੀ ਭੁੱਲ ਗਿਆ ਨਾ ਵੀ ਘਰ ਜਿਵੇਂ ਤੁਸੀਂ ਕਹਿੰਦੇ ਸਾਲ ਹੋ ਗਿਆ ਲਗਭਗ, ਤੇ ਪਲਸਤਰ ਕੀਤੇ ਨੂੰ ਵੀ ਮੈਨੂੰ ਲੱਗਦਾ 5-6 ਮਹੀਨੇ ਹੋ ਗਏ ਹੋਣੇ ਹਨਾ?
ਹਾਂਜੀ ਹਾਂਜੀ, ਮੈਂ ਨਹੀਂ 5-6 ਮਹੀਨੇ ਕਿੱਥੇ ਹੋਈ ਜੀ ਨਾ, ਬਸ ਮਤਲਬ ਡੂਢ ਕੁ ਮਹੀਨੇ ਹੀ ਹੋਇਆ ਜੀ ਕੰਪਲੀਟ ਹੋਏ ਨੂੰ ਮਤਲਬ।
ਠੀਕ ਹੈ। ਤੇ ਸਭ ਤੋਂ ਮੇਨ ਗੱਲ ਹੈ ਜਿਵੇਂ ਹੁਣ ਵਾਟਰ ਵਰਕਸ ਵੀ ਨੇੜੇ ਹੈ ਨਾ, ਤੇ ਸਾਹਮਣੇ ਮੈਂ ਉਹ ਸੇਮ ਵੀ ਵੇਖੀ ਨਾ ਪਰਲੇ ਪਾਸੇ, ਤੇ ਸਲਾਬ ਦਾ ਫਿਰ ਇਸ ਘਰ ਚ ਕੀ ਆਪਸ਼ਨ ਕੀਤਾ ਵੀ ਘਰ ਦੇ ਵਿੱਚ ਸਲਾਬ ਨਾ ਆਵੇ?
ਹਾਂਜੀ ਹਾਂਜੀ, ਸਲਾਬ ਵਾਲਾ ਦਾ ਹੀ ਪੂਰਾ ਪ੍ਰਬੰਧ ਕੀਤਾ ਹੋਇਆ ਜੀ।
ਠੀਕ ਹੈ ਜੀ,
ਪਲੰਥ ਬੀਮ ਪਾਇਆ, ਫਿਰ ਉਹਦੇ ਤੇ ਰਤੇ ਲਾਏ ਆ, ਅੰਦਰ ਪਲਾਸਟਿੰਗ ਕੀਤਾ ਪਿਆ, ਕੋਟ ਮਾਰਿਆ ਪਿਆ ਉਹਦਾ ਵਾਟਰਪ੍ਰੂਫ ਦਾ, DPC ਪਾਈ ਹੈ ਜਿਹੜੀ ਉਹ 3 ਇੰਚ ਪਲੱਸ ਪਾਈ ਵੀ ਹੈ ਜੀ।
ਠੀਕ ਹੈ ਜੀ, ਯੂਜੂਅਲੀ 2.5 ਇੰਚ ਦੀ ਹੁੰਦੀ ਹੈ।
ਨਹੀਂ, ਹਾਂ, ਆਪਾਂ 3 ਇੰਚ ਪਾਈ ਵੀ ਹੈ ਜੀ।
ਠੀਕ ਹੈ, DPC 3 inch ਦੀ ਪਾਈ ਹੈ।
ਇੰਚ ਪਾਈ, ਉਹ ਵੀ ਦੋ ਰਤੇ ਚੱਕ ਕੇ ਪਾਈ ਵੀ ਆ। ਵੀ ਫਰਸ਼ ਜਿੰਨਾ ਮੰਨ ਲਓ ਨੀਵਾਂ ਹੀ ਰਹੂਗਾ ਜੀ, ਉਧਰ ਤੱਕ ਆ ਨਹੀਂ ਸਕਦਾ।
ਠੀਕ ਹੈ।
ਬਾਕੀ ਤੁਸੀਂ ਵੇਖਿਆ ਹੀ ਅੱਜ ਤੱਕ ਤੁਹਾਨੂੰ ਕੋਈ ਸਲਾਬ ਦਿਖੀ ਹੈ?
ਠੀਕ। ਹਾਂ, ਉਹੀ ਮੈਂ ਕਹੀ ਨਾ ਵੀ ਜਿਵੇਂ ਆਸੇ-ਪਾਸੇ ਦਾ ਏਰੀਆ ਰਾਜਸਥਾਨ 'ਚ ਵੀ ਆਪਣੇ ਇਲਾਕੇ ਉਸ ਪਾਸੇ ਦਾ ਕੀ ਹੁੰਦਾ ਹੈ, ਥੱਲੇ ਰੇਤਾ ਹੁੰਦਾ, ਸਲਾਬ ਦਾ ਚਾਂਸ ਬਹੁਤ ਘੱਟ ਹੁੰਦਾ ਹੈ।
ਹਾਂ, ਇੱਧਰ ਥੋੜਾ ਜਿਹਾ। ਹਾਂਜੀ।
ਪੰਜਾਬ 'ਚ ਤਾਂ ਖਾਸ ਕਰ ਜਿਵੇਂ ਸਾਹਮਣੇ ਤਾਂ ਸੇਮ ਹੈਗੀ ਹੈ, ਫਿਰ ਵੀ ਆਪਾਂ ਨੂੰ ਨਾ ਉਹੀ ਚੀਜ਼ਾਂ ਵੇਖਣੀ ਪੈਂਦੀ ਵੀ ਇਸ ਘਰ ਦੇ ਵਿੱਚ ਆਪਾਂ ਇੰਨਾ ਕਰੀ ਜਾਂਦੇ ਵੀ ਉਹ ਚੀਜ਼ ਨਾ ਆਵੇ।
ਹਾਂਜੀ।
ਔਰ ਵਿਖੀ ਵੀ ਜਾਂਦਾ ਵੀ ਮੈਨੂੰ ਐਂ ਪੂਰਾ ਸੁੱਕਾ ਸਿਸਟਮ ਹੈ ਨਾ ਜਿਹੜਾ ਪਲਸਤਰ ਕੀਤਾ ਹੋਇਆ, ਭੋਰਾ ਹੀ ਕਿਸੇ ਪਾਸੇ ਵੀ ਕੁਝ ਲੱਗੀ ਨਹੀਂ ਅੰਦਰ ਵੀ ਆਪਾਂ ਨੂੰ ਹਨਾ ਵੀ ਸਲਾਬ ਵਾਲਾ ਕੋਈ ਇਸ਼ੂ ਆਊਗਾ।
ਹਾਂਜੀ।
ਤੇ ਬਈ ਆਹ ਵਾਲਾ ਜਿਹੜਾ ਕਮਰਾ ਇਹਦਾ ਸਾਈਜ਼ ਵੀ ਉਹੀ 15 ਬਾਈ 15 ਦਾ ਹੀ ਹੈ।
ਹਾਂਜੀ, ਇਹ 15 ਬਾਈ 15 ਦਾ ਹੀ ਹੈ ਜੀ ਸਰ।
ਠੀਕ ਹੈ, ਤੇ ਇਸ ਤੋਂ ਇਲਾਵਾ ਉੱਪਰ ਵੀ ਕੁਝ ਬਣਿਆ ਹੋਇਆ ਬਈ ਜੀ?
ਹਾਂਜੀ, ਇੱਧਰ ਇਹਨਾਂ ਦਾ ਮਤਲਬ ਇੱਧਰ ਰੂਮ ਆ ਗਿਆ ਜੀ ਜਿਵੇਂ ਇੱਧਰ।
ਅੱਛਾ, ਇੱਕ ਆਹ ਬੈੱਡਰੂਮ ਆ ਗਿਆ ਇੱਧਰ।
ਹਾਂਜੀ, ਜਿਵੇਂ ਆ
ਇਸ ਬੈੱਡਰੂਮ ਤੋਂ ਮੈਨੂੰ ਲੱਗਦਾ ਵਿਊ ਹੀ ਬਹੁਤ ਵਧੀਆ ਆਉਣਾ ਨਾ।
ਹਾਂਜੀ, ਜਿਵੇਂ ਆ ਵੜਦੇ ਸਰ ਤਾਂ ਆ ਸਿਟਿੰਗ ਰੂਮ ਹੈ ਜੀ ਆਹ।
ਠੀਕ ਹੈ।
ਇਹ ਤਾਂ ਸਿਟਿੰਗ ਰੂਮ ਹੈ ਜੀ।
ਅੱਛਾ, ਬੈੱਡਰੂਮ ਦੇ ਵਿੱਚ ਬੈੱਡਰੂਮ ਕਰ ਰੱਖਿਆ।
ਹਾਂਜੀ, ਇਹ ਤਾਂ ਸਿਟਿੰਗ ਰੂਮ ਹੈ।
ਆਹ ਸਿਟਿੰਗ ਰੂਮ ਅਲੱਗ ਤੋਂ ਹੋ ਗਿਆ ਤੇ ਨਾਲ ਬੈੱਡਰੂਮ ਹੋ ਗਿਆ ਵਿੱਚ।
ਆ ਬੈੱਡਰੂਮ ਹੋ ਗਿਆ ਜੀ, ਬੈੱਡਰੂਮ ਦੇ ਨਾਲ ਹੈਗਾ ਜੀ 12 15 ਦਾ ਬਾਥਰੂਮ ਹੈ ਜੀ।
ਲੈ ਕਮਰੇ ਜਿੰਨਾ ਤਾਂ ਬਈ ਯਾਰ ਬਾਥਰੂਮ ਵੀ ਬਣਾ ਰੱਖਿਆ ਹੈ।
ਹਾਂਜੀ, ਆਹ ਬਾਥਰੂਮ ਹੈ ਜੀ।
ਠੀਕ ਹੈ, 12-15 ਦਾ ਬਾਥਰੂਮ ਬਣਾਤਾਗਾ ਤੇ ਆਹ ਕਮਰਾ 15 ਬਾਈ 15 ਦਾ ਹੋ ਗਿਆ ਤੇ ਨਾਲ ਸਿਟਿੰਗ ਹੋ ਗਈ ਆਪਣੀ 13-15 ਸਿਟਿੰਗ ਹੋ ਗਈ ਤੇ ਨਾਲ ਇਧਰ ਬਾਲਕਨੀ ਹੋ ਗਈ ਤੇ ਸਾਹਮਣੇ ਵਿਊ ਤੁਸੀਂ ਦੋਸਤੋ ਵੇਖ ਹੀ ਸਕਦੇ ਹੋ ਵੀ ਪੂਰੀ ਗ੍ਰੀਨਰੀ ਹੈ।
ਹਾਂਜੀ, ਇਹ ਬਾਥਰੂਮ ਹੈ ਜੀ। ਹਾਂਜੀ, ਉਹ ਹੈਗਾ 13 15 ਦੀ। ਆ ਇਧਰ ਬਾਲਕੋਨੀ
ਤੇ ਇੱਥੇ ਹਵਾ ਤਾਂ ਮੈਂ ਕਹਿੰਦਾ ਜਦੋਂ ਮੀਂਹ ਦਾ ਮੌਸਮ ਹੋਊਗਾ ਕਮਰੇ 'ਚ ਨਾ ਏਸੀ ਛੱਡੋ, ਪੱਖਾ ਚਲਾਉਣ ਦੀ ਲੋੜ ਨਹੀਂ ਪੈਣੀਗੀ ਕਿਉਂਕਿ ਦੋਨਾਂ ਪਾਸੇ ਓਪਨ ਹੋ ਗਿਆ ਔਰ ਕ੍ਰੋਸਿੰਗ ਵਧੀਆ ਹੋਊਗੀ।
ਹਾਂਜੀ, ਇਹਨਾਂ ਦੋਨੇ ਪਾਸੇ ਬਾਲਕੋਨੀ ਹੈ ਜੀ। ਹਾਂਜੀ।
ਔਰ ਮੇਨ ਵੈਂਟੀਲੇਸ਼ਨ ਦਾ ਉਹੀ ਹੁੰਦਾ, ਤੁਹਾਨੂੰ ਹਵਾ ਨੂੰ ਜੇ ਕ੍ਰੋਸਿੰਗ ਮਿਲੇ ਨਾ ਆਸੇ ਪਾਸੇ ਘੁੰਮ ਕੇ ਆਉਣ ਦੀ, ਤਾਂ ਫਿਰ ਤਾਂ ਬਈ ਪੱਖੇ ਪੁੱਖੇ ਛੱਡੋ, ਤੁਹਾਨੂੰ ਝਾਲਰ ਵੀ ਲੈਣ ਦੀ ਲੋੜ ਨਹੀਂ ਤੇ ਉਹ ਵੀ ਸਿਸਟਮ ਇਹਨਾਂ ਵਧੀਆ ਬਣ ਜਾਂਦਾ ਕੂਲਿੰਗ।
ਹਾਂਜੀ, ਇਹ ਤੋਂ ਬਾਅਦ ਆ ਪੌੜੀ ਆ ਗਈ ਉੱਪਰਲੀ।
ਠੀਕ ਹੈ, ਤੇ ਆਹ ਇੱਧਰ ਬਾਥਰੂਮ ਹੈਗਾ ਵਾਲਾ ਬਈ।
ਹਾਂਜੀ, ਇਹ ਬਾਥਰੂਮ ਹੈ ਜੀ।
ਠੀਕ ਹੈ, ਆਹ ਕੋਠੀ ਜਦੋਂ ਪੂਰੀ ਹੋ ਗਈ ਉਸ ਤੋਂ ਬਾਅਦ ਵੀ ਪਾਰਟ 2 ਕਰਕੇ ਲੈ ਕੇ ਆਵਾਂਗੇ। ਹਜੇ ਤਾਂ ਆਪਣਾ ਕੰਮ ਚੱਲੀ ਜਾਂਦਾ, ਲਗਭਗ ਸਾਲ ਲੱਗ ਜੂਗਾ ਵੀ ਹੈ ਨਾ ਮੋਟਾ ਮੋਟਾ।
ਹਾਂਜੀ, ਸਾਲ ਲੱਗ ਜਾਣਾ ਜੀ, ਇਹ ਕੰਮ ਬਹੁਤ ਵੱਡਾ ਥੋੜਾ ਜੀ, ਤਾਂ ਕਰਕੇ ਸਾਲ ਲੱਗ ਜਾਣਾ।
ਕੋਈ ਸਾਲ ਤਾਂ ਚਿਨਾਈ 'ਚ ਹੀ ਲੱਗ ਗਿਆ, ਉਸ ਤੋਂ ਬਾਅਦ ਫਰਸ਼ ਲੱਗੂਗਾ, ਡਾਊਨ ਸੀਲਿੰਗ ਹੋਣੀ ਹੈ, ਫਿਰ ਲੱਕੜ ਦਾ ਕੰਮ ਹੋਣਾ ਹੈ, ਸਾਲ ਤੋਂ ਵੀ ਜ਼ਿਆਦਾ ਹੀ ਜਾਊਗਾ ਟਾਈਮ।
ਹਾਂਜੀ।
ਠੀਕ ਹੈ, ਉੱਪਰ ਇੱਕ ਆਹ ਏਰੀਆ ਆ ਗਿਆ।
ਹਾਂਜੀ, ਆਹ ਇੱਕ ਏਰੀਆ ਆ ਗਿਆ ਉੱਪਰ।
ਠੀਕ ਹੈ, ਆ ਤੁਸੀਂ ਹੁਣ ਆਹ ਵੀ ਦੇਖੋ, ਸਭ ਤੋਂ ਮੇਨ ਗੱਲ ਛੱਤ ਤੀਜੀ ਮੰਜ਼ਲ ਤੇ ਵੀ ਪੂਰੇ ਬਰਾਂਡੇ ਬਣਾ ਕੇ ਗੋਲਾਈ ਦੇ ਕੇ ਮਗਰੋਂ ਐਲੀਵੇਸ਼ਨ ਹੋ ਗਿਆ ਤੇ ਆਹ ਐਲੀਵੇਸ਼ਨ ਅਲੱਗ ਹੋ ਗਿਆ, ਹੈਨਾ।
ਆਹ ਹਾਂਜੀ। ਹਾਂਜੀ।
ਤੇ ਆਹ ਆਪਣਾ ਟੈਂਕੀ ਵਾਲਾ ਏਰੀਆ ਹੋ ਗਿਆ ਬਈ।
ਹਾਂਜੀ, ਆਹ ਟੈਂਕ ਏਰੀਆ ਆ ਗਿਆ ਜੀ।
ਠੀਕ ਆ, ਮਮਟੀ ਏਰੀਆ ਹੋ ਗਿਆ ਵਾਲਾ।
ਹਾਂਜੀ, ਇਹ ਟੈਂਕ ਏਰੀਆ ਆ ਗਿਆ ਜੀ।
ਠੀਕ ਹੈ,
ਤੇ ਜਿਹੜਾ ਬਰਾਂਡਾ ਜੀ, ਇਹਦੇ 'ਚ ਸੀਟਿੰਗ ਲਾ ਕੇ ਜਿਵੇਂ ਗਰਮੀਆਂ 'ਚ ਸ਼ਾਮ ਨੂੰ ਵਧੀਆ ਬੈਠਣਾ ਹੋਵੇ ਜਾਂ ਕੋਈ ਮੈਚ ਮੂਚ ਵੇਖਣਾ ਹੋਵੇ, ਉੱਥੇ LCD point ਲੱਗੇ ਨੇ ਜੀ। ਮਤਲਬ ਇਹ ਸ਼ਾਮ ਵਾਲਾ ਵਿਊ, ਜਿਵੇਂ ਠੰਡ ਹੋ ਜਾਂਦੀ ਉਦੋਂ ਬੈਠਣਾ ਤਰੇ ਜੀ।
ਠੀਕ ਹੈ। ਦੇਖੋ ਹੁਣ ਹੈ ਨਾ ਸਾਰੀ ਸੁਵਿਧਾਵਾਂ ਹੋ ਗਈਆਂ, ਪਿੰਡਾਂ ਵਾਲੀ ਵੀ ਹੋ ਗਈ, ਜਿੱਥੇ ਬਹਿ ਗਏ ਉੱਥੇ ਸਾਰੀ ਸਹੂਲਤ ਹੈਗੀ ਹੈ।
ਹਾਂਜੀ, ਜਿੱਥੇ ਬੰਦਾ ਬੈਠ। ਹਾਂਜੀ। ਹਾਂਜੀ।
ਥੱਲੇ ਬਹਿ ਗਏ ਤਾਂ ਪਿੰਡਾਂ ਵਾਲੀ ਫੀਲਿੰਗ ਹੈ, ਉੱਤੇ ਆ ਗਏ ਤਾਂ ਵਧੀਆ ਫਲੈਟਾਂ ਵਾਲੀ ਫੀਲਿੰਗ ਹੈ, ਘਰ ਦੇ ਵਿੱਚ ਲਗਜ਼ਰੀ ਸੈਗਮੈਂਟ ਹੈਗਾ ਹੀ ਆ।
ਹਾਂਜੀ। ਹਾਂਜੀ। ਹਾਂਜੀ, ਹਜੇ ਤਾਂ ਜੋ ਤਿਆਰ ਹੋ ਗਿਆ ਨੀ ਉਦੋਂ ਪੂਰਾ ਲਗਜ਼ਰੀ ਬਣ ਜਾਣਾ ਜੀ ਇਹ।
ਉਸ ਤੋਂ ਬਾਅਦ ਤਾਂ ਮੈਂ ਕਹਿੰਦਾ ਸਿਰਾ ਹੀ ਲੱਗੂਗਾ
ਜਿਵੇਂ ਇੱਥੇ LCD ਪੁਆਇੰਟ ਸੀਟਿੰਗ ਲੱਗ ਜਾਣੀ ਹੈ, ਵਿਚਾਲੇ ਵੱਡੀ ਸੀਟਿੰਗ ਲੱਗ ਜਾਣੀ ਆ। ਜਿਵੇਂ ਕੋਈ ਯਾਰ ਬੇਲੀ ਆਇਆ ਜਾਂ ਕੋਈ ਦੋਸਤ ਆਇਆ ਜਾਂ ਬੈਠਣਾ ਤੇ ਆਰਾਮ ਨਾਲ ਆਪਾਂ ਬੈਠ ਸਕਦੇ ਹਾਂ ਇੱਥੇ।
ਵੀ ਘਰ ਦੇ ਵਿੱਚ ਜਦੋਂ ਕੋਈ ਫੰਕਸ਼ਨ ਹੈਗਾ, ਵਿਆਹ ਵੀ ਧਰਿਆ, ਉਸ ਤੋਂ ਬਾਅਦ ਤਾਂ ਚੀਜ਼ਾਂ ਐਂ ਲੱਗਦੀਆਂ ਵੀ ਬੰਦੇ ਨੂੰ ਕੋਈ ਜਗ੍ਹਾ ਜਿੱਥੇ ਮਰਜ਼ੀ ਜਾ ਵੜੇ, ਹੈਨਾ, ਸਾਰੀ ਸਹੂਲਤਾਂ ਮਿਲਣਗੀਆਂ, ਕਿੱਥੇ ਮਰਜ਼ੀ ਬਹਿ ਜਾਏ, ਕਿਸੇ ਨਾਲ ਮਰਜ਼ੀ ਬਹਿ ਜਾਏ, ਕੋਈ ਦਿੱਕਤ ਹੀ ਨਹੀਂ।
ਹਾਂਜੀ। ਹਾਂਜੀ, ਇਹਦੇ ਨਾਲ
ਇੱਕ ਬਈ ਇਹ ਜਾਲੀ ਮੈਨੂੰ ਬਹੁਤ ਵਧੀਆ ਲੱਗੀ ਹੈ, ਬਈ ਘਰ ਦੇ ਵਿੱਚ ਜਦੋਂ ਮਾਡਰਨ ਵੀ ਬਣਾਇਆ, ਐਲੀਵੇਸ਼ਨ ਦਿੱਤੀ ਹੈ, ਜਾਲੀ ਜ਼ਰੂਰ ਲਾਈ ਹੈ ਨਾ। ਕਈ ਲੋਕੀ ਨਹੀਂ ਲਾਉਂਦੇ ਹੁੰਦੇ ਅੱਜ ਕੱਲ੍ਹ, ਕਈ ਲਾਉਂਦੇ, ਕਈ ਲਾਉਂਦੇ।
ਹਾਂ, ਜਾਲੀ ਜ਼ਰੂਰ ਲਾਈ ਹੈ, ਹਾਂਜੀ, ਜ਼ਿਆਦਾ, ਹਾਂ, ਜ਼ਿਆਦਾ ਹੀ।
ਜਾਲੀਆਂ ਵੀ ਕਿੱਥੋਂ ਲੈ ਕੇ ਆਉਂਦੇ ਸੀ ਆਹ ਵਾਲੀਆਂ?
ਇਹ ਜਾਲੀਆਂ ਜੀ ਅਬੋਹਰ ਤੋਂ ਲਿਆਂਦੀਆਂ ਜੀ ਇਹ।
ਅਬੋਹਰ ਤੋਂ?
ਹਾਂਜੀ।
ਠੀਕ ਹੈ ਜੀ। ਦੋਸਤੋ, ਆਪਣਾ ਵੀ ਜਾਲੀਆਂ ਦਾ ਕੰਮ ਹੈਗਾ, ਤੁਹਾਨੂੰ ਜੇ ਜਾਲੀਆਂ ਚਾਹੀਦੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਆਪਾਂ ਪ੍ਰੋਵਾਈਡ ਕਰਾ ਦਾਂਗੇ। ਬਾਕੀ ਆਹ ਜਾਲੀ ਵੀ ਕੁਆਲਿਟੀ ਵਧੀਆ ਤੇ ਜਾਲੀ ਹੋਰ ਵੀ ਵਧੀਆ ਮਿਲੂਗੀ ਤੁਹਾਨੂੰ। ਤੇ ਦੂਜੀ ਗੱਲ ਆਹ ਹੋ ਗਈ ਆਪਣੀ ਆਹ ਵਾਲੀ ਗੋਲਾਈ ਤੇ ਆਹ ਵਾਲੇ ਪਿੱਲਰ। ਆਹ ਯਾਰ ਬਈ ਇਹ ਨਾ ਐਂ ਲੱਗਦਾ ਜਿਵੇਂ ਮੈਂ ਨਾ ਪਾਕਿਸਤਾਨ ਦੀ ਕਈ ਵਾਰ ਨਾ ਵੀਡੀਓਸ ਆਉਂਦੀ ਹੁੰਦੀ ਆ।
ਹਾਂਜੀ।
ਉਹਨਾਂ ਦੇ ਪੁਰਾਣੀਆਂ ਜਿਹੜੀਆਂ ਹਵੇਲੀਆਂ ਹੈਗੀਆਂ, ਉਹਨਾਂ ਚ ਐਂ ਲੱਗਦਾ ਜਿਵੇਂ ਇਹੋ ਜਿਹੇ ਬਰਾਂਡੇ ਬਣੇ ਹੁੰਦੇ ਆ, ਹੈਨਾ?
ਹਾਂਜੀ। ਹਾਂਜੀ, ਆਪਣੇ ਲਗਭਗ ਸਾਰੇ ਬਰਾਂਡੇ ਆ ਸਾਰੇ।
ਯੂਜੂਅਲੀ ਆਪਣੇ ਕੀ ਕਰਦੇ ਆ, ਕਈ ਵਾਰ ਕੀ ਕਰਦੇ ਆ, ਬਰਾਂਡੇ ਬਣਾ ਤਾਂ ਦਿੰਦੇ ਆ ਪਰ ਬਹੁਤ ਛੋਟੇ ਕਰ ਦਿੰਦੇ ਆ।
ਹਾਂਜੀ।
ਜਾਂ ਨੀਵੇਂ ਕਰ ਦੇਣਗੇ ਜਾਂ ਉਹਨਾਂ ਦੇ ਗੈਪ ਘੱਟ ਹੋਊਗਾ।
ਹਾਂਜੀ।
ਜਾਂ ਉਹਨਾਂ ਦੇ ਜਿਹੜੇ ਪਿੱਲਰ ਹੁੰਦੇ ਆ ਉਹ ਬਹੁਤ ਛੋਟੇ ਹੁੰਦੇ ਆ, ਫੁੱਟ ਬਾਈ ਫੁੱਟ ਦੇ ਵੀ ਨਹੀਂ ਹੁੰਦੇ ਕਈ ਵਾਰ ਤਾਂ, ਹੈਨਾ, 9-9 ਇੰਚ ਦੇ ਹੋ ਜਾਂਦੇ ਆ।
ਨਾ, ਨਹੀਂ ਹੁੰਦੇ, 9 ਇੰਚ ਹਾਂਜੀ।
ਉਹ ਠੀਕ ਹੈ ਵੀ ਲੁੱਕ ਤਾਂ ਆਉਂਦੀ ਹੈ ਪਰ ਉਹ ਜਿਹੀ ਲੁੱਕ ਨਹੀਂ ਆਉਂਦੀ ਜੋ ਉਹਦੀ ਰੀਅਲ ਲੁੱਕ ਆਉਣੀ ਚਾਹੀਦੀ ਹੈ।
ਨਹੀਂ, ਇਹ ਲੁੱਕ ਦਾ ਹੈ ਨਾ ਜੀ, ਜਿਵੇਂ ਕੋਠੀ ਹੈ ਨਾ, ਜਿਵੇਂ ਏਰੀਆ ਹੈ ਨਾ ਜੀ, ਏਰੀਆ ਹਿਸਾਬ ਨਾਲ ਹਰ ਚੀਜ਼ ਫਿਰ ਖੁੱਲ੍ਹ ਡੁੱਲ ਕੇ ਬਣੀ ਹੋਈ ਆ।
ਹਾਂ। ਹਾਂ, ਮਤਲਬ ਕੁਝ ਚੀਜ਼ਾਂ ਨਾ ਬਈ
ਜਿਵੇਂ ਪੈਸਾ ਲਾਇਆ ਨਾ ਜੀ ਇਹਨਾਂ ਨੇ, ਜਿਵੇਂ ਆਪ ਦੋ ਮੰਜ਼ਲਾਂ ਅਗਲਾ ਕਹਿੰਦਾ ਬਹੁਤ ਹੋ ਗਈਆਂ। ਪਹਿਲੀ ਗੱਲ ਤਾਂ ਅਗਲਾ ਕਹਿੰਦਾ ਪਹਿਲੀ ਮੰਜ਼ਿਲ ਤੇ ਹੀ ਬਸ ਕਰ ਜਾਂਦਾ ਹੈ।
ਪਹਿਲੀ ਮੰਜ਼ਿਲ ਤੇ ਤਿੰਨ ਬੈੱਡਰੂਮ ਹੋ ਗਏ ਬਾਈ, ਅਗਲਾ ਕਹਿੰਦਾ ਲੋੜ ਹੀ ਨਹੀਂ ਹੈ।
ਬਹੁਤ, ਹਾਂ ਫਿਰ
ਤਿੰਨ ਬੈੱਡਰੂਮ ਥੱਲੇ ਹੋ ਗਏ, ਮਗਰ ਵੀ ਇੱਕ ਸਾਥ ਜਗ੍ਹਾ ਹੋ ਗਈ, ਉਨੀ ਇਨਫ ਹੁੰਦੀ ਹੈ ਫਿਰ।
ਹਾਂ। ਹਾਂਜੀ, ਫਿਰ ਉੱਪਰ ਤੀਜੀ ਮੰਜ਼ਿਲ ਤੇ ਆ ਕੇ ਵੀ ਜਦੋਂ ਆਹ ਬਣਾਇਆ ਹਨਾ, ਅਸੀਂ ਅੰਕਲ ਨੂੰ ਕਿਹਾ ਸੀਗਾ ਕਿ ਯਾਰ, ਕਹਿੰਦਾ ਵੇਖ ਲਓ, ਅਸੀਂ ਕਿਹਾ ਨਹੀਂ ਸੋਹਣਾ ਲੱਗੂ ਜੀ, ਉੱਪਰ ਇੱਕ ਹੋਰ ਪਾ ਲੈਂਦੇ ਹਾਂ ਪੋਰਸ਼ਨ।
ਠੀਕ ਹੈ।
ਉਹਨਾਂ ਨੇ ਵੀ ਫਿਰ ਨਾ ਨਹੀਂ ਕੀਤਾ, ਕਹਿੰਦਾ ਚਲੋ ਠੀਕ ਆ, ਕਹਿੰਦਾ ਚਲੋ ਬਣਾ ਲਓ, ਜਦੋਂ ਇੰਨਾ ਸੋਹਣੀ ਲੱਗਣੀ ਚਾਹੀਦੀ ਆ।
ਹਾਂ ਵੀ ਜਿੱਥੇ ਇੰਨੀ ਚੀਜ਼ ਬਣ ਗਈ।
ਫਿਰ ਇਹਦਾ ਇਹ ਬਣਾਇਆ ਜੀ, ਇਹਦੀ ਹੱਟ ਦਾ ਏਰੀਆ ਬਣ ਗਿਆ ਜੀ 1600 ਫੁੱਟ ਕਮ ਸੇ ਕਮ ਜੀ, ਹੱਟ ਬਣਾਈ ਹੈ ਜੀ ਉੱਪਰ।
ਠੀਕ ਹੈ, ਉਹ ਆਪਾਂ ਡਰੋਨ ਸ਼ੂਟ ਚ ਵਿਖਾ ਦਾਂਗੇ।
ਉਹਦਾ ਹਾਂ, ਡਰੋਨ ਸ਼ੂਟ
ਤੇ ਉਹ ਵੀ ਬਹੁਤ ਵਧੀਆ ਲੱਗਣੀ ਆ। ਉੱਪਰੋਂ ਹੱਟ ਹੋ ਗਈ ਹੈ ਨਾ। ਮੋਨੂ, ਜੇ ਤਾਂ ਦੀਵਾਰ ਤੇ ਚੜੇਗਾ ਚੜ੍ਹ ਕੇ ਵਿਖਾ ਦੇ।
ਇੱਥੇ ਚੜ੍ਹ ਕੇ।
ਲੈ ਮੋਨੂ, ਤੈਨੂੰ ਮੈਂ ਵਿੱਚੇ ਲਿਆ ਨਾ, ਦੀਵਾਰ ਤੇ ਚੜ੍ਹ ਜਾ। ਤੇ ਆਹ ਵੀ ਆਪਣਾ ਕੈਮਰਾਮੈਨ ਆ ਬਾਈ ਜੀ, ਬਹੁਤ ਮਿਹਨਤ ਕਰਦਾ, ਮੇਰੇ ਚਾਚੇ ਦਾ ਮੁੰਡਾ ਹੀ ਆ। ਤੇ ਆਹ ਰਿਸਕ ਲੈਂਦਾ ਆਪਣੇ ਵਾਸਤੇ। ਦਿਖਾ ਦੇ ਬਈ ਮੋਨੂ ਉੱਤੋਂ। ਤੇ ਆਹ ਹੱਟ ਹੋ ਗਈ ਆ। ਕਿੰਨਾ 1600 ਸਕੁਅਰ ਫੀਟ ਦਾ ਏਰੀਆ ਬਣਿਆ ਬਈ?
ਹਾਂਜੀ, 1600 ਸਕੁਅਰ ਫੁੱਟ ਦਾ ਏਰੀਆ ਜੀ ਇਹ।
ਠੀਕ ਹੈ। ਤੇ ਪਿੰਡ ਦਾ ਤੁਸੀਂ ਆਸੇ-ਪਾਸੇ ਵੇਖ ਹੀ ਸਕਦੇ ਹੋ, ਪੂਰਾ ਸਿਸਟਮ ਖੁੱਲ੍ਹਾ ਹੈਗਾ। ਤੇ ਆਹ ਬਾਈ ਹੋਰਾਂ ਦਾ ਵਿੱਚ ਪਲਾਟ ਦੇ ਇਕੱਠਾ ਹੀ ਹੈ ਸਾਰਾ ਵਾਲਾ, ਹੈ ਨਾ?
ਹਾਂਜੀ, ਕੇਰਾਂ ਜੀ, ਮਤਲਬ ਕੇਰਾਂ ਮੇਰਾ ਸਾਈਡ 'ਚ ਹੀ ਕਰ
ਵੀ ਇੱਕ ਵਾਰ ਟੈਂਪਰੇਰੀ ਕਰ ਰੱਖੀ ਹੈ, ਬਾਅਦ ਜਦੋਂ ਆਹ ਪੂਰਾ ਹੋ ਗਿਆ ਤਾਂ ਉਸ ਤੋਂ ਬਾਅਦ ਕਰ ਦਾਂਗੇ।
ਹਾਂਜੀ।
ਠੀਕ ਹੈ ਜੀ, ਥੱਲੇ ਆਇਆ ਬਈ ਉਹਨੂੰ। ਤੇ ਆਹ ਕਰਕੇ ਤੇ ਆਪਣਾ ਪੂਰਾ ਸਿਸਟਮ ਹੋ ਗਿਆ। ਤੇ ਬਾਈ ਜੀ ਨਾ ਘਰ ਬਹੁਤ ਵਧੀਆ ਬਣਿਆ ਹੋਇਆ। ਚੀਜ਼ਾਂ ਮੈਨੂੰ ਕੱਲੀ ਕੱਲੀ ਚੀਜ਼ਾਂ ਨਾ ਬਹੁਤ ਕੁਝ ਵੇਖਣ ਨੂੰ ਮਿਲਿਆ, ਸਿੱਖਣ ਨੂੰ ਮਿਲਿਆ, ਔਰ ਕੀ ਚੀਜ਼ਾਂ ਕਿਵੇਂ ਕਰਨੀ ਚਾਹੀਦੀ ਉਹ ਚੀਜ਼ਾਂ ਵੀ ਹੋ ਗਈਆਂ ਵਿੱਚ। ਸੋ ਦੋਸਤੋ, ਤੁਹਾਨੂੰ ਆ ਵੀਡੀਓ ਕਿਵੇਂ ਲੱਗੀ, ਆ ਕੋਠੀ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਜੀ, ਇੱਕ ਵਾਰ ਆਪਣਾ ਨਾਮ ਤੇ ਨੰਬਰ ਦੱਸ ਦਿਓ ਜੀ।
ਇਹ ਨਾਮ ਮੇਰਾ ਮਨਿੰਦਰ ਹੈ ਜੀ, ਵੈਸੇ ਮੈਨੂੰ ਮੰਗਾ ਕਹਿ ਦਿੰਦੇ ਆ, ਤੇ ਪਿੰਡ ਮੇਰਾ ਹਰੀਪੁਰਾ ਜੀ।
ਦੋਸਤੋ, ਤੁਹਾਨੂੰ ਇਸ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਨਕਸ਼ੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਕਿੰਨਾ ਮਟੀਰੀਅਲ ਯੂਜ਼ ਹੋਇਆ, ਕਿੰਨਾ ਖਰਚਾ ਹੋਇਆ, ਉਸ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਬਾਈ ਨੂੰ ਵੀ ਕਾਲ ਕਰ ਸਕਦੇ ਹੋ, ਨੰਬਰ ਵੀ ਲਿਖਿਆ ਵੀ ਹੋਊਗਾ, ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ। ਤੇ ਇਹਦੇ ਨਾਲ ਨਾਲ ਹੀ ਤੁਹਾਨੂੰ ਆਹ ਕੋਠੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹਦੇ ਨਾਲ ਹੀ ਆਪਾਂ ਵਿਦਾ ਚਾਹਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।